ਸਿਰਫ ਮਾਂ-ਬਾਪ ਹੀ ਬੱਚਿਆਂ ਲਈ ਨਹੀਂ ਕਰਦੇ, ਕਈ ਵਾਰ ਬੱਚੇ ਵੀ ਸਾਡੇ ਲਈ ਬਹੁਤ ਕੁਝ ਕਰ ਜਾਂਦੇ ਆ। ਇਸੇ ਤਰ੍ਹਾਂ ਮੇਰੇ ਬੱਚਿਆਂ ਨੇ ਵੀ ਮੇਰੇ ਲਈ ਬਹੁਤ ਵੱਡਾ ਕਦਮ ਚੁੱਕਿਆ, ਜੋ ਮੈਂ ਅੱਜ ਤੁਹਾਨੂੰ ਇਸ ਕਹਾਣੀ ਵਿੱਚ ਦੱਸਾਂਗੀ। ਮੇਰਾ ਨਾਮ ਲਵਲੀ ਆ ਤੇ ਮੈਂ ਇੱਕ ਅਮੀਰ ਪਰਿਵਾਰ ਦੀ ਪੜ੍ਹੀ ਲਿਖੀ ਕੁੜੀ ਆ। ਮੇਰਾ ਡ੍ਰੀਮ ਬਾਹਰ ਜਾਣ ਦਾ ਸੀ। ਅਸੀਂ ਦੋ ਭੈਣਾਂ ਤੇ ਦੋ ਭਰਾ ਆ। ਮੇਰੇ ਭੈਣ ਭਰਾ ਅਜੇ ਪੜ੍ਹਦੇ ਸੀ ਤੇ ਮੈਂ ਪੜ੍ਹ ਕੇ ਕੋਰਸ ਵੀ ਕਰ ਲਿਆ ਸੀ। ਮੈਂ ਸਾਰੇ ਭੈਣ ਭਰਾਵਾਂ ਵਿੱਚੋਂ ਵੱਡੀ ਆ। ਮੈਂ ਆਪਣੇ ਪਾਪਾ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਲਈ ਤਾਂ ਐਨ ਆਰ ਆਈ ਮੁੰਡਾ ਦੇਖਿਓ, ਮੈਂ ਤਾਂ ਬਾਹਰ ਜਾਣਾ ਆ। ਮੈਂ ਕਾਫੀ ਪੜ੍ਹੀ ਲਿਖੀ ਸੀ, ਮੇਰੇ ਮੰਮੀ ਡੈਡੀ ਵੀ ਪੜ੍ਹੇ ਲਿਖੇ ਸੀ। ਮੇਰੇ ਡੈਡੀ ਸਕੂਲ 'ਚ ਹੈੱਡਮਾਸਟਰ ਸੀ। ਮੇਰੇ ਡੈਡੀ ਨੇ ਮੇਰੇ ਰਿਸ਼ਤੇ ਨੂੰ ਲੈ ਕੇ ਅਖਬਾਰ ਵਿੱਚ ਇਸ਼ਤਿਹਾਰ ਕਢਵਾ ਦਿੱਤਾ ਸੀ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਰਿਸ਼ਤਾ ਆ ਗਿਆ ਸੀ। ਉਹ ਮੁੰਡਾ ਅਮਰੀਕਾ ਵਿੱਚ ਪੱਕਾ ਸੀ, ਪਰ ਥੋੜ੍ਹਾ ਜਿਹਾ ਉਮਰ ਦਾ ਮੇਰੇ ਨਾਲੋਂ ਜ਼ਿਆਦਾ ਵੱਡਾ ਸੀ। ਪਰ ਜਦੋਂ ਉਹਨਾਂ ਨੇ ਸਾਨੂੰ ਮੁੰਡੇ ਦੀ ਫੋਟੋ ਭੇਜੀ ਸੀ ਤਾਂ ਉਹ ਦੇਖਣ ਵਿੱਚ ਇੰਨਾ ਵੱਡਾ ਨਹੀਂ ਲੱਗ ਰਿਹਾ ਸੀ। ਸਾਡੀ ਉਮਰ ਦਾ ਸੱਤ ਅੱਠ ਸਾਲ ਦਾ ਫਰਕ ਸੀ। ਮੈਂ ਡੈਡੀ ਨੂੰ ਕਿਹਾ ਸੀ ਕਿ ਇੱਕ ਵਾਰ ਉਹਨਾਂ ਦੇ ਪਿੰਡੋਂ ਪਤਾ ਕਰੋ ਕਿ ਕਿਤੇ ਮੁੰਡਾ ਪਹਿਲਾਂ ਵਿਆਹਿਆ ਹੋਇਆ ਤਾਂ ਨਹੀਂ ਆ, ਤੇ ਡੈਡੀ ਨੇ ਉਹਨਾਂ ਦੇ ਪਿੰਡ ਤੋਂ ਸਾਰਾ ਪਤਾ ਕੀਤਾ, ਅੱਗੇ ਦੀ ਅੱਗੇ ਬਹੁਤ ਜਣਿਆਂ ਤੋਂ ਪਤਾ ਕੀਤਾ। ਉਹਨਾਂ ਦੇ ਪਿੰਡ ਦਾ ਡੈਡੀ ਦਾ ਕੋਈ ਦੋਸਤ ਸੀ, ਡੈਡੀ ਨੇ ਉਹਨਾਂ ਤੋਂ ਪਤਾ ਕੀਤਾ, ਪਰ ਸਭ ਨੇ ਦੱਸਿਆ ਕਿ ਮੁੰਡੇ ਨੂੰ ਬਾਹਰ ਪੱਕਾ ਹੋਣ ਨੂੰ ਥੋੜ੍ਹਾ ਟਾਈਮ ਲੱਗ ਗਿਆ, ਇਸ ਕਰਕੇ ਉਮਰ ਜ਼ਿਆਦਾ ਹੋ ਗਈ, ਪਰ ਦੁਬਾਰਾ ਵਿਆਹ ਵਾਲੀ ਕੋਈ ਗੱਲ ਨਹੀਂ ਆ। ਇਸ ਤਰ੍ਹਾਂ ਗੱਲ ਚੱਲਦੀ ਰਹੀ ਤੇ ਸਾਡੀ ਅਜੇ ਤੱਕ ਕੋਈ ਸਲਾਹ ਨਹੀਂ ਬਣੀ ਸੀ। ਇਸੇ ਤਰ੍ਹਾਂ ਹੀ ਇੱਕ ਮਹੀਨਾ ਲੰਘ ਗਿਆ ਤੇ ਸਾਨੂੰ ਲੱਗਿਆ ਕਿ ਕਿਤੇ ਉਹਨਾਂ ਦੇ ਮੁੰਡੇ ਦਾ ਰਿਸ਼ਤਾ ਹੋ ਗਿਆ ਹੋਣਾ, ਇਸ ਕਰਕੇ ਅਸੀਂ ਉਹਨਾਂ ਨੂੰ ਫੋਨ ਲਾ ਕੇ ਨਹੀਂ ਪੁੱਛ ਰਹੇ ਸੀ, ਕਿਉਂਕਿ ਕੋਈ ਵਿਚੋਲਾ ਤਾਂ ਹੈ ਨਹੀਂ ਸੀ, ਅਖਬਾਰ ਤੋਂ ਰਿਸ਼ਤਾ ਹੋ ਰਿਹਾ ਸੀ। ਤੇ ਡੈਡੀ ਕਹਿੰਦੇ ਹੁਣ ਇੱਕ ਮਹੀਨਾ ਲੰਘ ਗਿਆ ਆ, ਕੀ ਪਤਾ ਅਗਲੇ ਦਾ ਰਿਸ਼ਤਾ ਹੋ ਗਿਆ ਹੋਵੇ, ਇਸੇ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਫੋਨ ਨਹੀਂ ਲਗਾ ਰਹੇ ਸੀ। ਪਰ ਮੰਮੀ ਕਹਿੰਦੀ ਚੱਲ ਜੇ ਹੋ ਗਿਆ ਹੋਊ ਤਾਂ ਠੀਕ ਆ, ਇੱਕ ਵਾਰ ਪੁੱਛਣ ਵਿੱਚ ਕੀ ਹਰਜ ਆ। ਜਦੋਂ ਅਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ ਤਾਂ ਉਹ ਕਹਿੰਦੇ ਅਜੇ ਸਾਡਾ ਰਿਸ਼ਤਾ ਕਿਤੇ ਵੀ ਪੱਕਾ ਨਹੀਂ ਹੋਇਆ। ਤਾਂ ਸਾਡੀ ਪੂਰੀ ਸਲਾਹ ਬਣ ਗਈ ਸੀ, ਕਿਉਂਕਿ ਅਮਰੀਕਾ ਦਾ ਪੱਕਾ ਮੁੰਡਾ ਮਿਲਣਾ ਮੁਸ਼ਕਲ ਸੀ ਤੇ ਪਰਿਵਾਰ ਵੀ ਜ਼ਿਆਦਾ ਵੱਡਾ ਨਹੀਂ ਸੀ। ਮਾਂ ਪਿਓ ਸੀ ਤੇ ਇੱਕ ਕੁੜੀ ਸੀ, ਉਹ ਵਿਆਹੀ ਹੋਈ ਸੀ ਤੇ ਕੁੜੀ ਵੀ ਅਮਰੀਕਾ ਸੈੱਟ ਸੀ ਤੇ ਸਾਨੂੰ ਰਿਸ਼ਤਾ ਠੀਕ ਲੱਗਾ। ਤੇ ਡੈਡੀ ਨੇ ਮੇਰੀ ਫੋਟੋ ਮੁੰਡੇ ਵਾਲਿਆਂ ਨੂੰ ਭੇਜ ਦਿੱਤੀ ਤੇ ਅਗਲੇ ਦਿਨ ਹੀ ਉਹਨਾਂ ਨੇ ਸਾਨੂੰ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੀ ਇੰਗੇਜਮੈਂਟ ਹੋ ਗਈ। ਮੁੰਡਾ ਛੇ ਮਹੀਨੇ ਲਈ ਇੰਡੀਆ ਆਇਆ ਹੋਇਆ ਸੀ ਤੇ ਇੱਕ ਮਹੀਨੇ ਬਾਅਦ ਸਾਡਾ ਵਿਆਹ ਹੋ ਗਿਆ ਸੀ। ਮੇਰੇ ਡੈਡੀ ਨੇ ਮੇਰਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ। ਐਨ ਆਰ ਆਈ ਬਰਾਤ ਸੀ ਤੇ ਡੈਡੀ ਨੇ ਸੇਵਾ ਵਿੱਚ ਕੋਈ ਘਾਟ ਨਾ ਛੱਡੀ ਤੇ ਮੁੰਡੇ ਵਾਲਿਆਂ ਨੂੰ ਕਾਫੀ ਸੋਨਾ ਵੀ ਪਾਇਆ। ਮੇਰੇ ਘਰ ਵਾਲੇ ਦਾ ਨਾਂ ਵਰਿੰਦਰ ਆ। ਵਿਆਹ ਤੋਂ ਬਾਅਦ ਮੈਂ ਤੇ ਵਰਿੰਦਰ ਸ਼ਿਮਲੇ ਘੁੰਮਣ ਲਈ ਚਲੇ ਗਏ। ਉਹ ਟਾਈਮ ਮੇਰੇ ਲਈ ਯਾਦਗਾਰੀ ਸੀ ਤੇ ਵਰਿੰਦਰ ਦੇ ਇੰਡੀਆ ਹੁੰਦੇ ਹੁੰਦੇ ਅਸੀਂ ਸਾਰੀ ਰਿਸ਼ਤੇਦਾਰੀ ਵਿੱਚ ਵੀ ਘੁੰਮ ਆਏ ਸੀ। ਵਰਿੰਦਰ ਦਾ ਸੁਭਾਅ ਠੀਕ ਸੀ, ਉਹ ਜ਼ਿਆਦਾ ਨਹੀਂ ਬੋਲਦਾ ਸੀ, ਉਹ ਇਕੱਲਾ ਜਿਹਾ ਬੈਠ ਕੇ ਜ਼ਿਆਦਾ ਖੁਸ਼ ਸੀ।
ਕਈ ਵਾਰ ਮੈਂ ਕਮਰੇ ਦੇ ਅੰਦਰ ਬੈਠੇ ਹੋਣਾ ਤੇ ਉਹ ਬਾਹਰ ਆ ਕੇ ਬੈਠ ਜਾਂਦਾ ਸੀ ਤੇ ਆਪਣਾ ਫੋਨ ਦੇਖੀ ਜਾਂਦਾ ਰਹਿੰਦਾ ਸੀ। ਮੈਨੂੰ ਇਹ ਸਭ ਵਧੀਆ ਨਹੀਂ ਲੱਗਦਾ ਸੀ, ਪਰ ਮੇਰੀ ਸੱਸ ਦੱਸਦੀ ਸੀ ਕਿ ਇਹਦਾ ਸੁਭਾਅ ਹੀ ਇੱਦਾਂ ਦਾ, ਇਹ ਅਲੱਗ ਜਿਹਾ ਬੈਠਦਾ ਆ। ਪਰ ਉੱਦਾਂ ਉਹਨੇ ਮੈਨੂੰ ਕਦੇ ਕੁਝ ਵੀ ਨਹੀਂ ਕਿਹਾ ਸੀ। ਹਰ ਇੱਕ ਜਗ੍ਹਾ ਮੇਰੇ ਨਾਲ ਜਾਂਦਾ ਸੀ, ਬਸ ਥੋੜ੍ਹਾ ਬੋਲਣ ਵਿੱਚ ਢਿੱਲਾ ਹੀ ਸੀ, ਘੱਟ ਹੀ ਬੋਲਦਾ ਸੀ। ਜਦੋਂ ਗੱਲਾਂ ਕਰ ਲਵੋ ਤਾਂ ਕਰ ਲੈਂਦਾ ਸੀ, ਆਪਣੇ ਆਪ ਉਹ ਘੱਟ ਹੀ ਗੱਲਾਂ ਕਰਦਾ ਸੀ, ਉਹਨੂੰ ਗੱਲਾਂ ਕਰਨ ਦਾ ਸ਼ੌਂਕ ਨਹੀਂ ਸੀ। ਇੱਕ ਦਿਨ ਅਸੀਂ ਮੇਰੇ ਪੇਕੇ ਰਾਤ ਰਹਿਣ ਲਈ ਗਏ ਤੇ ਉੱਥੇ ਜਾ ਕੇ ਮੇਰੀ ਭੈਣ ਨੇ ਵਰਿੰਦਰ ਨਾਲ ਬਹੁਤ ਮਜ਼ਾਕ ਕੀਤਾ, ਕਿਉਂਕਿ ਉਹਦਾ ਨਵਾਂ-ਨਵਾਂ ਜੀਜਾ ਸੀ ਤੇ ਉਹਨੂੰ ਨਵੇਂ ਜੀਜੇ ਦਾ ਚਾਅ ਸੀ। ਪਰ ਵਰਿੰਦਰ ਨੂੰ ਇੰਨਾ ਬੋਲਣਾ ਹੀ ਪਸੰਦ ਨਹੀਂ ਸੀ। ਉਹ ਉੱਠ ਕੇ ਬਾਹਰ ਚਲਾ ਗਿਆ ਤੇ ਮੇਰੀ ਭੈਣ ਮੈਨੂੰ ਕਹਿੰਦੀ ਕਿ ਜੀਜਾ ਕਿਹੋ ਜਿਹਾ ਆ, ਮੈਂ ਉਹਨੂੰ ਥੋੜ੍ਹਾ ਮਜ਼ਾਕ ਹੀ ਕਰਤਾ, ਉਹਨੇ ਤਾਂ ਮੂੰਹ ਹੀ ਹੋਰ ਕਰ ਲਿਆ। ਤਾਂ ਮੈਂ ਉਹਨੂੰ ਦੱਸਿਆ ਕਿ ਉਹਨੂੰ ਘੱਟ ਬੋਲਣਾ ਪਸੰਦ ਆ। ਤੇ ਅਗਲੀ ਸਵੇਰ ਹੀ ਉਹ ਤਿਆਰ ਹੋ ਗਿਆ ਤੇ ਕਹਿੰਦਾ ਜਲਦੀ ਪਿੰਡ ਚੱਲਦੇ ਹਾਂ, ਮੈਨੂੰ ਕੰਮ ਆ। ਤਾਂ ਮੈਂ ਉਹਦੇ ਨਾਲ ਚਲੀ ਗਈ ਤੇ ਪਿੰਡ ਜਾ ਕੇ ਉਹਨੂੰ ਕੋਈ ਵੀ ਕੰਮ ਨਹੀਂ ਸੀ। ਉਹ ਬਹਾਨਾ ਜਿਹਾ ਬਣਾ ਕੇ ਪਿੰਡ ਆ ਗਿਆ। ਉਹਨੂੰ ਜ਼ਿਆਦਾ ਕਿਤੇ ਰਹਿਣਾ ਵੀ ਪਸੰਦ ਨਹੀਂ ਸੀ। ਇਸੇ ਤਰ੍ਹਾਂ ਹੀ ਵਰਿੰਦਰ ਦੇ ਵਾਪਿਸ ਅਮਰੀਕਾ ਜਾਣ ਦਾ ਟਾਈਮ ਹੋ ਗਿਆ ਤੇ ਜਿਸ ਦਿਨ ਉਹਨੇ ਵਾਪਿਸ ਜਾਣਾ ਸੀ ਮੈਂ ਬਹੁਤ ਰੋਈ, ਕਿਉਂਕਿ ਉਹਦੇ ਬਿਨਾਂ ਮੇਰਾ ਮਨ ਨਹੀਂ ਲੱਗਣਾ ਸੀ। ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਆਪਣੇ ਘਰ ਵਾਲੇ ਨਾਲ ਰਹਿਣ ਦਾ ਮੈਨੂੰ ਬੜਾ ਚਾਅ ਸੀ ਤੇ ਵਰਿੰਦਰ ਨੇ ਮੈਨੂੰ ਚੁੱਪ ਕਰਾਇਆ। ਉਹ ਕਹਿੰਦਾ ਮੈਂ ਤੈਨੂੰ ਉੱਥੇ ਜਲਦੀ ਬੁਲਾ ਹੀ ਲੈਣਾ ਆ, ਤੂੰ ਐਵੇਂ ਨਾ ਆਪਣਾ ਮਨ ਹੌਲਾ ਕਰ। ਮੈਂ ਵਰਿੰਦਰ ਨੂੰ ਏਅਰਪੋਰਟ 'ਤੇ ਛੱਡਣ ਨਾਲ ਗਈ ਸੀ। ਮੇਰੇ ਸੱਸ ਸਹੁਰਾ ਵੀ ਵਰਿੰਦਰ ਦੇ ਨਾਲ ਹੀ ਅਮੈਰੀਕਾ ਚਲੇ ਗਏ ਸੀ ਤੇ ਵਰਿੰਦਰ ਦੇ ਅਮੈਰੀਕਾ ਜਾਣ ਪਿੱਛੋਂ ਮੈਂ ਆਪਣੇ ਪੇਕੇ ਘਰ ਆ ਗਈ ਸੀ। ਇੱਥੇ ਮੈਂ ਘਰ ਰਹਿ ਕੇ ਬਹੁਤ ਬੋਰ ਹੋ ਗਈ ਸੀ, ਕਿਉਂਕਿ ਅਸੀਂ ਕਿਤੇ ਨਾ ਕਿਤੇ ਉੱਥੇ ਚਲੇ ਜਾਂਦੇ ਸੀ। ਵਰਿੰਦਰ ਮੈਨੂੰ ਕਹਿੰਦਾ ਤੂੰ ਓਨਾ ਟਾਈਮ ਕਿਤੇ ਜੋਬ ਕਰ ਲੈ, ਨਾਲੇ ਤੇਰਾ ਟਾਈਮ ਪਾਸ ਹੋ ਜਿਆ ਕਰੂ। ਤੇ ਮੈਂ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਸੀ ਤੇ ਮੈਂ ਕੰਪਿਊਟਰ ਸੈਂਟਰ ਵਿੱਚ ਬੱਚਿਆਂ ਨੂੰ ਕੰਪਿਊਟਰ ਸਿਖਾਉਣ ਲੱਗ ਗਈ ਸੀ ਤੇ ਮੇਰਾ ਵਧੀਆ ਟਾਈਮ ਲੰਘਣ ਲੱਗ ਗਿਆ ਸੀ। ਤੇ ਇਸ ਤਰ੍ਹਾਂ ਹੀ ਪੂਰਾ ਇੱਕ ਸਾਲ ਲੰਘ ਗਿਆ ਸੀ ਤੇ ਵਰਿੰਦਰ ਨੇ ਮੇਰੀ ਫਾਈਲ ਲਾਈ ਹੋਈ ਸੀ। ਮੇਰਾ ਅਮਰੀਕਾ ਦਾ ਬਣਨ ਨੂੰ ਡੇਢ ਸਾਲ ਲੱਗ ਗਿਆ ਸੀ ਤੇ ਡੇਢ ਸਾਲ ਬਾਅਦ ਮੈਂ ਅਮੈਰਿਕਾ ਵਰਿੰਦਰ ਕੋਲ ਚਲੀ ਗਈ ਸੀ। ਉੱਥੇ ਗਏ ਨੂੰ ਮੈਨੂੰ ਥੋੜ੍ਹੇ ਦਿਨ ਹੀ ਹੋਏ ਸੀ ਕਿ ਮੈਂ ਦੇਖਿਆ ਵਰਿੰਦਰ ਡਰਿੰਕ ਬਹੁਤ ਜ਼ਿਆਦਾ ਕਰਦਾ ਸੀ, ਜਦਕਿ ਇੱਥੇ ਉਹਨੂੰ ਮੈਂ ਕਦੇ ਵੀ ਡਰਿੰਕ ਕਰਦੇ ਨਹੀਂ ਦੇਖਿਆ ਸੀ। ਉੱਥੇ ਵਰਿੰਦਰ ਰੋਜ਼ ਡਰਿੰਕ ਕਰਦਾ ਸੀ। ਜਦੋਂ ਉਹਨੂੰ ਮੈਂ ਥੋੜ੍ਹਾ ਜਿਹਾ ਵੀ ਟੋਕਦੀ ਸੀ ਤਾਂ ਉਹ ਕਹਿੰਦਾ ਸੀ ਕਿ ਤੂੰ ਬਾਹਰ ਆ ਚੁੱਕੀ ਆਂ ਤੇ ਇੱਥੇ ਇਹ ਸਭ ਨੋਰਮਲ ਗੱਲਾਂ ਨੇ, ਤੂੰ ਕਿਹੜੇ ਜ਼ਮਾਨੇ ਦੀ ਆਂ ਜੋ ਅਜੇ ਤੱਕ ਤੈਨੂੰ ਇਹ ਵੀ ਨਹੀਂ ਪਤਾ। ਮੈਂ ਵਰਿੰਦਰ ਨੂੰ ਕਿਹਾ ਕਿ ਇੱਕ ਅੱਧਾ ਪੈਗ ਠੀਕ ਆ, ਪਰ ਤੁਸੀਂ ਤਾਂ ਬੋਤਲ ਦੀ ਬੋਤਲ ਪੀ ਜਾਂਦੇ ਹੋ, ਇੰਨੀ ਡਰਿੰਕ ਕਰਨੀ ਤੁਹਾਡੀ ਸਿਹਤ ਲਈ ਚੰਗੀ ਨਹੀਂ ਆ। ਤਾਂ ਵਰਿੰਦਰ ਕਹਿੰਦਾ ਇੱਧਰ ਕੰਮ ਤੋਂ ਆ ਕੇ ਸਾਰੇ ਇੱਦਾਂ ਹੀ ਇੰਜੋਏ ਕਰਦੇ ਆ। ਮੈਂ ਹੈਰਾਨ ਰਹਿ ਗਈ ਸੀ ਕਿਉਂਕਿ ਇੰਡੀਆ ਵਰਿੰਦਰ ਬਹੁਤ ਘੱਟ ਬੋਲਦਾ ਸੀ ਤੇ ਇੱਥੇ ਵਰਿੰਦਰ ਬਹੁਤ ਜ਼ਿਆਦਾ ਬੋਲਦਾ ਸੀ। ਮੈਂ ਵਰਿੰਦਰ ਨੂੰ ਕਿਹਾ ਕਿ ਤੁਸੀਂ ਇੰਡੀਆ ਤਾਂ ਇੰਨਾ ਬੋਲਦੇ ਨਹੀਂ ਸੀ। ਤਾਂ ਵਰਿੰਦਰ ਮੈਨੂੰ ਕਹਿੰਦਾ ਮੇਰਾ ਇੱਥੇ ਹੀ ਵੱਧ ਮਨ ਲੱਗਦਾ ਆ, ਮੇਰਾ ਇੰਡੀਆ ਘੱਟ ਮਨ ਲੱਗਦਾ, ਇਸ ਕਰਕੇ ਇੱਥੇ ਮੈਂ ਜ਼ਿਆਦਾ ਬੋਲਦਾ ਤੇ ਉੱਥੇ ਮੈਂ ਘੱਟ ਬੋਲਦਾ। ਮੈਂ ਤਾਂ ਮਸਾਂ ਉੱਥੋਂ ਇੱਥੇ ਆਇਆ ਸੀ, ਉੱਥੇ ਮੇਰਾ ਮਨ ਹੀ ਨਹੀਂ ਲੱਗਾ। ਹੁਣ ਇੱਥੇ ਜ਼ਿਆਦਾ ਰਹਿੰਦਿਆਂ ਕਰਕੇ ਮੈਨੂੰ ਇਹ ਦੇਸ਼ ਵਧੀਆ ਲੱਗਦਾ ਆ, ਇੱਥੇ ਹੀ ਮੇਰਾ ਮਨ ਲੱਗਦਾ ਆ।
ਵਰਿੰਦਰ ਨੇ ਮੈਨੂੰ ਦੋ ਮਹੀਨੇ ਘੁਮਾਇਆ ਤੇ ਉਸ ਤੋਂ ਬਾਅਦ ਮੈਨੂੰ ਕੰਮ ਤੇ ਲਵਾਇਆ। ਇਸੇ ਤਰ੍ਹਾਂ ਹੀ ਟਾਈਮ ਲੰਘਦਾ ਜਾ ਰਿਹਾ ਸੀ। ਵਰਿੰਦਰ ਡੇਲੀ ਰਾਤ ਨੂੰ ਸ਼ਰਾਬ ਪੀ ਕੇ ਆ ਜਾਂਦਾ ਸੀ ਤੇ ਮੇਰੇ ਨਾਲ ਲੜ ਪੈਂਦਾ ਸੀ। ਇਹ ਉਹਦਾ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਜੇ ਮੈਂ ਆਪਣੇ ਸਹੁਰੇ ਕੋਲੇ ਗੱਲ ਕਰਦੀ ਸੀ ਤਾਂ ਉਹ ਮੈਨੂੰ ਕਹਿ ਦਿੰਦੇ ਸੀ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਇੱਧਰ ਚੱਲਦਾ ਹੀ ਆ। ਵਰਿੰਦਰ ਦਾ ਉੱਧਰ ਜਾ ਕੇ ਵਿਵਹਾਰ ਬਿਲਕੁਲ ਹੀ ਉਲਟ ਹੋ ਗਿਆ ਸੀ। ਉਹ ਹਰ ਰੋਜ਼ ਡਰਿੰਕ ਕਰਕੇ ਆਉਂਦਾ ਸੀ ਤਾਂ ਮੇਰੀ ਉਹਦੇ ਨਾਲ ਲੜਾਈ ਹੋ ਜਾਂਦੀ ਸੀ। ਇਸ ਤਰ੍ਹਾਂ ਇੱਕ ਮਹੀਨਾ ਚੱਲਦਾ ਰਿਹਾ। ਫਿਰ ਮੈਂ ਆਪਣੇ ਡੈਡੀ ਕੋਲੇ ਗੱਲ ਕੀਤੀ ਤਾਂ ਡੈਡੀ ਨੇ ਮੈਨੂੰ ਸਮਝਾਇਆ ਕਿ ਪੁੱਤਰ, ਲੜਨਾ ਕਿਸੇ ਗੱਲ ਦਾ ਕੋਈ ਹੱਲ ਨਹੀਂ ਹੁੰਦਾ, ਤੂੰ ਉਹਨੂੰ ਪਿਆਰ ਨਾਲ ਸਮਝਾਇਆ ਕਰ, ਉਹ ਹਟ ਜਾਊਗਾ। ਪਰ ਮੈਨੂੰ ਇਸ ਗੱਲ ਦੀ ਬਹੁਤ ਹੈਰਾਨੀ ਸੀ ਕਿ ਜਦੋਂ ਉਹ ਵਿਆਹ ਕਰਾਉਣ ਇੰਡੀਆ ਗਿਆ ਸੀ, ਉੱਥੇ ਮੇਰੇ ਨਾਲ ਜੋ ਟਾਈਮ ਉਹਨੇ ਬਿਤਾਇਆ, ਉਦੋਂ ਉਹਨੇ ਬਿਲਕੁਲ ਵੀ ਡਰਿੰਕ ਦਾ ਪਤਾ ਨਹੀਂ ਲੱਗਣ ਦਿੱਤਾ, ਜਾਂ ਫਿਰ ਉਹਨੇ ਡਰਿੰਕ ਕੀਤੀ ਹੀ ਨਹੀਂ ਜਾਂ ਫਿਰ ਘੱਟ ਕਰਦਾ ਸੀ, ਪਰ ਮੈਨੂੰ ਬਿਲਕੁਲ ਵੀ ਇਸ ਗੱਲ ਦਾ ਪਤਾ ਨਹੀਂ ਲੱਗਿਆ। ਸ਼ਾਇਦ ਜਦੋਂ ਉਹ ਪਰੇ ਪਰੇ ਹੋ ਕੇ ਬੈਠਦਾ ਸੀ ਤਾਂ ਉਹ ਡਰਿੰਕ ਹੀ ਕਰਦਾ ਸੀ, ਪਰ ਮੈਨੂੰ ਇਸ ਗੱਲ ਦਾ ਕਦੇ ਵੀ ਉਹਨੇ ਪਤਾ ਨਹੀਂ ਲੱਗਣ ਦਿੱਤਾ ਸੀ। ਡਰਿੰਕ ਕਰਦਾ ਤਾਂ ਕਰ ਲੈਂਦਾ, ਪਰ ਉਹ ਤਾਂ ਹੱਦੋਂ ਵੱਧ ਕਰਦਾ ਸੀ। ਉਹਨੂੰ ਬਿਲਕੁਲ ਵੀ ਸੁਰਤ ਨਹੀਂ ਰਹਿੰਦੀ ਸੀ ਕਿ ਮੈਂ ਕਿੱਥੇ ਆ, ਮੈਂ ਕੀ ਕਰਦਾ ਤੇ ਮੈਂ ਲੜਨ ਲੱਗਿਆ ਕੀ ਇਹਨੂੰ ਬੋਲ ਰਿਹਾ, ਬਿਲਕੁਲ ਵੀ ਨਹੀਂ ਸੋਚਦਾ ਸੀ। ਫਿਰ ਮੈਂ ਪ੍ਰੈਗਨੈਂਟ ਹੋ ਗਈ ਸੀ। ਜਦੋਂ ਮੈਂ ਪ੍ਰੈਗਨੈਂਟ ਸੀ, ਉਹ ਮੇਰਾ ਬਹੁਤ ਧਿਆਨ ਰੱਖਦਾ ਸੀ, ਪਰ ਰਾਤ ਨੂੰ ਫਿਰ ਉਹੀ ਕੰਜਰਖਾਨਾ ਹੁੰਦਾ ਸੀ। ਰਾਤ ਨੂੰ ਉਹ ਉੱਦਾਂ ਹੀ ਪੀ ਕੇ ਮੇਰੇ ਨਾਲ ਲੜਦਾ ਸੀ। ਮੇਰੀ ਸੱਸ ਉਹਨੂੰ ਬਹੁਤ ਸਮਝਾਉਂਦੀ ਸੀ ਕਿ ਹੁਣ ਉਹ ਪ੍ਰੈਗਨੈਂਟ ਆ, ਪਰ ਉਹਨੂੰ ਪੀ ਕੇ ਬਿਲਕੁਲ ਵੀ ਸੁਰਤ ਨਹੀਂ ਰਹਿੰਦੀ ਸੀ। ਕੰਮ ਉਹ ਬਹੁਤ ਕਰਦਾ ਸੀ, ਘਰ ਦਾ ਕੰਮ ਵੀ ਨਾਲ ਕਰਵਾ ਦਿੰਦਾ ਸੀ, ਪਰ ਰਾਤ ਨੂੰ ਪੀ ਕੇ ਉਹ ਕੀ ਕਰਦਾ, ਇਸ ਗੱਲ ਦੀ ਉਹਨੂੰ ਬਿਲਕੁਲ ਵੀ ਸਮਝ ਨਹੀਂ ਰਹਿੰਦੀ ਸੀ। ਮੈਂ ਇਸ ਗੱਲ ਤੋਂ ਬਹੁਤ ਪਰੇਸ਼ਾਨ ਹੋ ਜਾਂਦੀ ਸੀ। ਫਿਰ ਮੇਰੇ ਘਰ ਮੁੰਡੇ ਨੇ ਜਨਮ ਲਿਆ ਤੇ ਉਹਦਾ ਨਾਮ ਅਸੀਂ ਕੀਰਤ ਰੱਖਿਆ। ਉਹ ਬਹੁਤ ਸੋਹਣਾ ਸੀ। ਮੁੰਡਾ ਤਾਂ ਵਰਿੰਦਰ ਦੀ ਜਾਨ ਹੀ ਸੀ। ਉਹ ਜਦੋਂ ਵੀ ਕੰਮ ਤੋਂ ਆਉਂਦਾ ਸੀ ਤਾਂ ਕੀਰਤ ਨਾਲ ਬਹੁਤ ਖੇਡਦਾ ਸੀ। ਮੈਂ ਵਰਿੰਦਰ ਨੂੰ ਸਮਝਾਉਂਦੀ ਸੀ ਕਿ ਹੁਣ ਤੁਸੀਂ ਆਪਣੀ ਸ਼ਰਾਬ ਘਟਾ ਦਿਓ, ਹੁਣ ਘਰ ਵਿੱਚ ਬੱਚਾ ਆ ਗਿਆ ਤੇ ਜੇ ਤੁਸੀਂ ਇੱਦਾਂ ਕਰੋਗੇ ਤਾਂ ਬੱਚਾ ਵੀ ਤੁਹਾਡੇ ਤੋਂ ਇਹੀ ਕੁਝ ਸਿੱਖੂਗਾ। ਵਰਿੰਦਰ ਮੈਨੂੰ ਕਹਿ ਤਾਂ ਦਿੰਦਾ ਸੀ, ਪਰ ਉਹ ਕੋਈ ਵੀ ਗੱਲ ਦਾ ਅਸਰ ਨਹੀਂ ਕਰਦਾ ਸੀ। ਉਹ ਹਮੇਸ਼ਾ ਆਪਣੀ ਮਰਜ਼ੀ ਕਰਦਾ ਸੀ। ਇਸੇ ਤਰ੍ਹਾਂ ਕਰਕੇ ਟਾਈਮ ਲੰਘਦਾ ਗਿਆ। ਮੇਰਾ ਬੇਟਾ ਪੰਜ ਸਾਲ ਦਾ ਹੋ ਗਿਆ ਸੀ ਤੇ ਮੇਰੇ ਮੰਮੀ ਡੈਡੀ ਮੇਰੇ ਬੱਚੇ ਨੂੰ ਬਹੁਤ ਮਿਸ ਕਰਦੇ ਸੀ। ਉਹ ਕਹਿੰਦੇ ਸੀ ਕਿ ਤੂੰ ਇੰਡੀਆ ਇੱਕ ਗੇੜਾ ਲਾ ਜਾ ਤੇ ਸਾਨੂੰ ਕੀਰਤ ਨਾਲ ਮਿਲਾ ਦੇ, ਪਰ ਵਰਿੰਦਰ ਮੇਰੇ ਇੰਡੀਆ ਜਾਣ ਨੂੰ ਨਹੀਂ ਮੰਨਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਮੈਂ ਪੰਜ ਸਾਲਾਂ ਬਾਅਦ ਫਿਰ ਪ੍ਰੈਗਨੈਂਟ ਹੋ ਗਈ ਸੀ। ਦੂਜੇ ਬੱਚੇ ਵਾਰੀ ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਸੀ। ਉਹ ਨੌ ਮਹੀਨੇ ਮੈਂ ਬਹੁਤ ਔਖੇ ਕੱਢੇ ਤੇ ਮੇਰੇ ਘਰ ਦੁਬਾਰਾ ਬੇਟੇ ਨੇ ਹੀ ਜਨਮ ਲਿਆ। ਉਹਦਾ ਨਾਮ ਅਸੀਂ ਗੁਰਵੀਰ ਰੱਖਿਆ। ਮੇਰੇ ਦੋਵੇਂ ਬੱਚੇ ਬਹੁਤ ਪਿਆਰੇ ਸੀ। ਕੀਰਤ ਗੁਰਵੀਰ ਨਾਲ ਖੇਡਦਾ ਰਹਿੰਦਾ ਸੀ। ਦੋਵੇਂ ਬੱਚੇ ਘਰ ਵਿੱਚ ਖੇਡਦੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਸੀ। ਇੱਕ ਦਿਨ ਕੀ ਹੋਇਆ ਕਿ ਵਰਿੰਦਰ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਘਰ ਆਇਆ ਤੇ ਮੈਂ ਉਹਨੂੰ ਬਹੁਤ ਬੋਲੀ, ਕਿਉਂਕਿ ਜਦੋਂ ਵੀ ਉਹ ਘਰ ਆ ਕੇ ਲੜਦਾ ਸੀ ਤਾਂ ਮੇਰੇ ਬੱਚੇ ਡਰ ਜਾਂਦੇ ਸੀ। ਇਸ ਤਰ੍ਹਾਂ ਸਾਡੀ ਲੜਾਈ ਬਹੁਤ ਜ਼ਿਆਦਾ ਵੱਧ ਗਈ ਤਾਂ ਵਰਿੰਦਰ ਮੈਨੂੰ ਕਹਿੰਦਾ, ਜਾ ਚਲੀ ਜਾ ਜਿੱਥੋਂ ਆਈ ਆਂ।
ਮੈਂ ਤੈਨੂੰ ਕੱਲ੍ਹ ਹੀ ਇੰਡੀਆ ਭੇਜ ਦਊਂਗਾ ਤੇ ਪੱਕਾ ਹੀ ਤੈਨੂੰ ਇੰਡੀਆ ਭੇਜ ਦਊਂਗਾ। ਮੈਨੂੰ ਇਸ ਗੱਲ 'ਤੇ ਬਹੁਤ ਗੁੱਸਾ ਆਇਆ। ਮੈਂ ਕਿਹਾ ਮੈਂ ਆਪਣੇ ਬੱਚੇ ਨਾਲ ਲੈ ਕੇ ਚਲੀ ਜਾਵਾਂਗੀ। ਤਾਂ ਉਹ ਕਹਿੰਦਾ ਇਹ ਤਾਂ ਮੇਰੇ ਕੋਲ ਹੀ ਰਹਿਣਗੇ, ਤੂੰ ਚਲੀ ਜਾ ਜਿੱਧਰ ਜਾਣਾ ਆ। ਇਸ ਤਰ੍ਹਾਂ ਮੇਰੇ ਨਾਲ ਉਹ ਕਾਫੀ ਲੜਿਆ ਤੇ ਅਗਲੇ ਦਿਨ ਫੇਰ ਉੱਦਾਂ ਹੀ ਕੀਤਾ। ਫਿਰ ਮੈਨੂੰ ਆ ਕੇ ਬੋਲਣ ਲੱਗ ਪਿਆ ਤੇ ਮੈਨੂੰ ਕਹਿੰਦਾ ਤੂੰ ਜਿੱਥੇ ਕੰਮ 'ਤੇ ਜਾਂਦੀ ਆ ਉੱਥੇ ਤੂੰ ਕੋਈ ਦੂਜਾ ਬੰਦਾ ਲੱਭ ਲਿਆ ਹੋਣਾ, ਇਸ ਕਰਕੇ ਰੋਜ਼-ਰੋਜ਼ ਤੂੰ ਮੇਰੇ ਨਾਲ ਲੜਦੀ ਆ। ਮੈਂ ਕਿਹਾ ਮੈਂ ਤਾਂ ਤੈਨੂੰ ਸ਼ਰਾਬ ਪੀਣ ਤੋਂ ਰੋਕਦੀ ਆ। ਮੈਨੂੰ ਇਸ ਗੱਲ 'ਤੇ ਬਹੁਤ ਗੁੱਸਾ ਆਇਆ ਕਿ ਉਹਨੇ ਮੇਰੇ ਚਰਿੱਤਰ 'ਤੇ ਉਂਗਲੀ ਚੁੱਕੀ ਆ। ਮੈਂ ਫੋਨ ਕਰਕੇ ਆਪਣੇ ਡੈਡੀ ਨਾਲ ਗੱਲ ਕੀਤੀ ਤੇ ਮੈਂ ਡੈਡੀ ਨੂੰ ਕਿਹਾ ਕਿ ਮੈਂ ਇਸ ਬੰਦੇ ਨਾਲ ਨਹੀਂ ਰਹਿਣਾ। ਤਾਂ ਡੈਡੀ ਕਹਿੰਦੇ ਪੁੱਤ ਇੰਨੀ ਜਲਦੀ ਐਡੇ ਵੱਡੇ ਫੈਸਲੇ ਨਹੀਂ ਲਈਦੇ। ਮੈਂ ਕਿਹਾ ਡੈਡੀ ਮੈਂ ਇੰਡੀਆ ਆਉਣਾ ਤੇ ਮੈਂ ਟਿਕਟ ਲੈ ਕੇ ਉਹਨਾਂ ਨੂੰ ਬਿਨਾਂ ਦੱਸੇ ਹੀ ਇੰਡੀਆ ਚਲੀ ਗਈ। ਵਰਿੰਦਰ ਪੀ ਆਰ ਸੀ, ਇਸ ਕਰਕੇ ਉਹਦੇ ਨਾਲ ਪੀ ਆਰ ਤਾਂ ਮੈਂ ਉਦੋਂ ਹੀ ਹੋ ਗਈ ਸੀ ਤੇ ਮੈਂ ਅਗਲੇ ਦਿਨ ਟਿਕਟ ਲੈ ਕੇ ਬਿਨਾਂ ਦੱਸੇ ਘਰੋਂ ਆਪਣੇ ਬੱਚਿਆਂ ਨੂੰ ਲੈ ਕੇ ਇੰਡੀਆ ਚਲੀ ਗਈ। ਉਦੋਂ ਵਰਿੰਦਰ ਕੰਮ 'ਤੇ ਗਿਆ ਹੋਇਆ ਸੀ। ਜਦੋਂ ਮੈਂ ਘਰੋਂ ਨਿਕਲੀ ਤੇ ਮੇਰੇ ਸੱਸ ਸਹੁਰਾ ਪਾਰਕ ਵਿੱਚ ਗਏ ਹੋਏ ਸੀ। ਉਹਨਾਂ ਨੂੰ ਮੇਰੇ ਘਰੋਂ ਗਈ ਦਾ ਬਿਲਕੁਲ ਵੀ ਪਤਾ ਨਹੀਂ ਲੱਗਾ। ਜਦੋਂ ਉਹ ਸ਼ਾਮ ਨੂੰ ਘਰ ਆਏ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੇਰਾ ਫੋਨ ਨਹੀਂ ਲੱਗ ਰਿਹਾ ਸੀ ਤੇ ਮੈਨੂੰ ਵਰਿੰਦਰ ਮੈਸੇਜ 'ਤੇ ਮੈਸੇਜ ਕਰੀ ਜਾ ਰਿਹਾ ਸੀ ਕਿ ਤੂੰ ਕਿੱਥੇ ਚਲੀ ਗਈ। ਜਦੋਂ ਮੈਂ ਇੰਡੀਆ ਜਾ ਕੇ ਆਪਣੀ ਸੱਸ ਨੂੰ ਫੋਨ ਕੀਤਾ ਤਾਂ ਉਹ ਮੈਨੂੰ ਕਹਿੰਦੀ ਤੂੰ ਕਿਸੇ ਦੂਜੇ ਬੰਦੇ ਨਾਲ ਭੱਜ ਗਈ। ਵਰਿੰਦਰ ਵਾਂਗ ਉਹਦੀ ਮਾਂ ਵੀ ਮੇਰੇ ਚਰਿੱਤਰ 'ਤੇ ਉਂਗਲ ਚੁੱਕਦੀ ਸੀ। ਉਹ ਆਪਣੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ ਸੀ, ਨਾਲੇ ਉਹਨੂੰ ਚੰਗਾ ਭਲਾ ਪਤਾ ਸੀ ਕਿ ਮੇਰਾ ਪੁੱਤ ਕਿੱਦਾਂ ਦਾ, ਫਿਰ ਵੀ ਉਹ ਮੇਰੇ ਚਰਿੱਤਰ 'ਤੇ ਉਂਗਲੀ ਚੁੱਕਦੀ ਸੀ। ਮੈਂ ਦੋ ਮਹੀਨੇ ਇੰਡੀਆ ਰਹੀ ਤੇ ਵਰਿੰਦਰ ਫੋਨ ਕਰਕੇ ਮੈਨੂੰ ਕਹਿੰਦਾ ਕਿ ਮੇਰੇ ਬੱਚੇ ਵਾਪਸ ਕਰ ਜਾ, ਤੂੰ ਜਿੱਥੇ ਰਹਿਣਾ ਰਹਿ। ਉਹਨੂੰ ਮੇਰੇ ਵਿੱਚ ਘੱਟ ਇੰਟਰਸਟ ਸੀ, ਉਹਦਾ ਵੱਧ ਧਿਆਨ ਪੀਣ ਵਿੱਚ ਰਹਿੰਦਾ ਸੀ। ਉਹ ਪੀ ਕੇ ਮੇਰੇ ਨਾਲ ਬਦਸਲੂਕੀ ਕਰਦਾ ਸੀ। ਜਿਸ ਟਾਈਮ ਘਰ ਆ ਕੇ ਅਸੀਂ ਇਕੱਠੇ ਹੁੰਦੇ ਸੀ, ਕੋਈ ਗੱਲਬਾਤ ਕਰਨੀ ਹੁੰਦੀ ਸੀ, ਉਸ ਟਾਈਮ ਉਹ ਪੀ ਕੇ ਮੇਰੇ ਨਾਲ ਬਹਿਸਬਾਜ਼ੀ ਕਰਨ ਲੱਗ ਜਾਂਦਾ ਸੀ। ਮੇਰੇ ਬੱਚੇ ਵੀ ਆਪਣੇ ਪਿਓ ਦੇ ਘਰ ਆਏ ਤੇ ਸਹਿਮ ਜਾਂਦੇ ਸੀ। ਮੇਰੀ ਭੈਣ ਮੈਨੂੰ ਕਹਿੰਦੀ ਕਿਤੇ ਜੀਜੇ ਦੀ ਕਿਸੇ ਹੋਰ ਕੁੜੀ ਨਾਲ ਗੱਲਬਾਤ ਤਾਂ ਨਹੀਂ। ਮੈਂ ਉਹਨੂੰ ਕਿਹਾ ਕਿ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਲੱਗਦੀ। ਮੈਂ ਉਹਦਾ ਕਈ ਵਾਰ ਫੋਨ ਵੀ ਚੈੱਕ ਕੀਤਾ ਆ, ਉਹਦੀ ਕਿਸੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਆ। ਬਸ ਉਹਨੂੰ ਪੀਣ ਦਾ ਹੀ ਜ਼ਿਆਦਾ ਚਸਕਾ ਆ ਅਤੇ ਪੀ ਕੇ ਹੀ ਉਹ ਬਸ ਸਭ ਕੁਝ ਭੁੱਲ ਜਾਂਦਾ ਆ। ਅਤੇ ਜਦੋਂ ਉਹਨੂੰ ਮੈਂ ਸਵੇਰੇ ਵੀ ਸਮਝਾਉਂਦੀ ਹਾਂ ਤਾਂ ਮੈਨੂੰ ਕਹਿ ਦਿੰਦਾ ਕਿ ਠੀਕ ਆ, ਅੱਜ ਤੋਂ ਬਾਅਦ ਘੱਟ ਪੀਵਾਂਗਾ, ਪਰ ਸ਼ਾਮ ਨੂੰ ਫੇਰ ਉਹੀ ਹਾਲ ਹੁੰਦਾ ਆ ਅਤੇ ਉਹ ਪੀ ਕੇ ਵੀ ਚੁੱਪ ਕਰਕੇ ਨਹੀਂ ਸੌਂਦਾ, ਪੀ ਕੇ ਮੇਰੇ ਨਾਲ ਬਹੁਤ ਲੜਦਾ ਆ ਅਤੇ ਕਦੇ-ਕਦੇ ਮੇਰੇ ਥੱਪੜ ਵੀ ਮਾਰਦਾ ਆ। ਮੇਰੇ ਡੈਡੀ ਕਹਿੰਦੇ ਘਰ ਵਿੱਚ ਤੇਰੇ ਸੱਸ ਸਹੁਰਾ ਸਿਆਣੇ ਨੇ, ਉਹਨਾਂ ਨੂੰ ਆਪਣੇ ਮੁੰਡੇ ਨੂੰ ਸਮਝਾਉਣਾ ਚਾਹੀਦਾ ਆ। ਮੈਂ ਆਪਣੇ ਡੈਡੀ ਨੂੰ ਦੱਸਿਆ ਕਿ ਮੇਰੇ ਸੱਸ ਸਹੁਰਾ ਤਾਂ ਮੈਨੂੰ ਕਹਿ ਦਿੰਦੇ ਆ ਕਿ ਜਦੋਂ ਇਹਦੀ ਪੀਤੀ ਹੁੰਦੀ ਆ ਤੂੰ ਇਹਨੂੰ ਬੁਲਾਇਆ ਨਾ ਕਰ। ਉਹ ਤਾਂ ਉਹਨੂੰ ਬਿਲਕੁਲ ਵੀ ਨਹੀਂ ਟੋਕਦੇ। ਜੇ ਉਹ ਕੁਝ ਕਹਿੰਦੇ ਆ ਤਾਂ ਵਰਿੰਦਰ ਉਹਨਾਂ ਦੇ ਵੀ ਗਲ ਪੈ ਜਾਂਦਾ। ਇਸ ਕਰਕੇ ਉਹ ਮੈਨੂੰ ਹੀ ਕਹਿ ਦਿੰਦੇ ਆ ਕਿ ਜਦੋਂ ਇਹ ਘਰ ਆਉਂਦਾ ਤੂੰ ਚੁੱਪ ਹੀ ਰਿਹਾ ਕਰ। ਪਰ ਇਸ ਤਰ੍ਹਾਂ ਕਿੰਨਾ ਟਾਈਮ ਚੱਲੂਗਾ? ਤਾਂ ਕੰਮ ਜ਼ਿਆਦਾ ਵੱਧਦਾ ਹੀ ਜਾ ਰਿਹਾ ਸੀ। ਇਸ ਤਰ੍ਹਾਂ ਮੇਰੇ ਬੱਚਿਆਂ 'ਤੇ ਕੀ ਅਸਰ ਪਊਗਾ ਕੱਲ੍ਹ ਨੂੰ? ਉਹ ਵੀ ਸ਼ਰਾਬ ਨੂੰ ਮੂੰਹ ਮਾਰਨਗੇ। ਮੈਂ ਨਹੀਂ ਚਾਹੁੰਦੀ ਮੇਰੇ ਬੱਚਿਆਂ 'ਤੇ ਉਹਦਾ ਗਲਤ ਅਸਰ ਪਵੇ। ਫਿਰ ਵੀ ਡੈਡੀ ਮੈਨੂੰ ਕਹਿੰਦੇ ਚੱਲ ਤੂੰ ਇੱਕ ਵਾਰ ਚਲੀ ਜਾ, ਇੱਕ ਮੌਕਾ ਹੁਣ ਹੋਰ ਦੇ ਕੇ ਦੇਖ ਲਾ, ਜੇ ਫਿਰ ਵੀ ਉਹ ਨਾ ਸੁਧਰਿਆ ਤਾਂ ਫਿਰ ਆਪਾਂ ਸੋਚਾਂਗੇ।
ਪਰ ਮੇਰਾ ਉਸ ਘਰ ਵਿੱਚ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ, ਪਰ ਫਿਰ ਵੀ ਡੈਡੀ ਨੇ ਮੈਨੂੰ ਸਮਝਾ ਬੁਝਾ ਕੇ ਵਾਪਸ ਤੋਰ ਦਿੱਤਾ। ਮੈਂ ਹੁਣ ਅਮੈਰਿਕਾ ਵਾਪਿਸ ਆ ਗਈ ਸੀ। ਮੇਰੇ ਦੋਨੋਂ ਬੱਚਿਆਂ ਦਾ ਇੰਡੀਆ ਬਹੁਤ ਦਿਲ ਲੱਗਾ ਸੀ। ਜਦੋਂ ਮੈਂ ਅਮੈਰਿਕਾ ਵਾਪਿਸ ਆਈ ਤਾਂ ਵਰਿੰਦਰ ਦਾ ਉਹੀ ਹਾਲ ਸੀ। ਬੇਸ਼ੱਕ ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਰਾਤ ਨੂੰ ਡਰਿੰਕ ਕਰਕੇ ਉਹ ਬੱਚਿਆਂ ਨੂੰ ਵੀ ਘੂਰਦਾ ਰਹਿੰਦਾ ਸੀ। ਵਰਿੰਦਰ ਹਰ ਰੋਜ਼ ਅੱਗੇ ਵਾਂਗ ਪੀ ਕੇ ਘਰ ਆਉਂਦਾ ਸੀ ਤੇ ਆ ਕੇ ਮੇਰੇ ਨਾਲ ਲੜਦਾ ਰਹਿੰਦਾ ਸੀ। ਮੈਨੂੰ ਕਹਿੰਦਾ ਸੀ ਕਿ ਤੂੰ ਇੰਡੀਆ ਮੇਰੇ ਪੁੱਛੇ ਬਿਨਾਂ ਗਈ ਤਾਂ ਗਈ ਕਿਵੇਂ? ਮੈਨੂੰ ਲੱਗਾ ਸੀ ਜੇ ਮੈਂ ਇੱਦਾਂ ਇਹਨੂੰ ਛੱਡ ਕੇ ਜਾਵਾਂਗੀ, ਇਹਨੂੰ ਮੇਰੀ ਕਮੀ ਮਹਿਸੂਸ ਹੋਊਗੀ ਤੇ ਹੋ ਸਕਦਾ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਸੁਧਾਰ ਲਵੇਗਾ। ਪਰ ਨਹੀਂ, ਉਹ ਤਾਂ ਇਸ ਗੱਲ ਪਿੱਛੇ ਮੇਰੇ ਨਾਲ ਹੋਰ ਲੜਨ ਲੱਗ ਗਿਆ ਸੀ ਕਿ ਤੂੰ ਇੰਡੀਆ ਮੈਨੂੰ ਬਿਨਾਂ ਦੱਸੇ ਗਈ ਤਾਂ ਗਈ ਕਿਵੇਂ? ਤੇ ਮੇਰੀ ਸੱਸ ਵੀ ਮੈਨੂੰ ਤਾਨੇ ਜਿਹੇ ਦਿੰਦੀ ਰਹਿੰਦੀ ਸੀ ਕਿ ਤੂੰ ਕਿਹਦੀ ਸਪੋਰਟ ਨਾਲ ਇੰਡੀਆ ਗਈ ਸੀ। ਮੈਂ ਕਿਹਾ ਮੈਂ ਪੜ੍ਹੀ ਲਿਖੀ ਹਾਂ, ਮੈਨੂੰ ਸਾਰਾ ਹੀ ਪਤਾ ਆ, ਮੈਂ ਕੋਈ ਅਨਪੜ੍ਹ ਨਹੀਂ ਆ, ਨਾਲੇ ਤੁਸੀਂ ਦੁਨੀਆ 'ਤੇ ਇਕੱਲੇ ਹੀ ਪੜ੍ਹੇ ਲਿਖੇ ਨਹੀਂ ਹੋ। ਇਸ ਤਰ੍ਹਾਂ ਕਰਕੇ ਸਾਡੇ ਘਰ ਬਹੁਤ ਕਲੇਸ਼ ਰਹਿੰਦਾ ਸੀ। ਕਦੇ-ਕਦੇ ਮਨ ਕਰਦਾ ਸੀ ਕਿ ਭੱਜ ਜਾਵਾਂ। ਬੇਸ਼ੱਕ ਮੈਨੂੰ ਐਨ ਆਰ ਆਈ ਮੁੰਡਾ ਮਿਲ ਗਿਆ ਸੀ, ਪਰ ਮੈਨੂੰ ਸੁੱਖ ਨਹੀਂ ਮਿਲਿਆ। ਕੰਮ ਤੋਂ ਘਰ ਆਉਂਦੀ ਸੀ ਤਾਂ ਘਰ ਉਹੀ ਕਲੇਸ਼ ਹੁੰਦਾ ਸੀ। ਇਸ ਤਰ੍ਹਾਂ ਹੀ ਕਾਫੀ ਟਾਈਮ ਚੱਲਦਾ ਰਿਹਾ। ਮੇਰੇ ਬੇਟੇ ਵੀ ਵੱਡੇ ਹੋ ਗਏ ਸੀ। ਇੱਕ ਦਿਨ ਮੈਂ ਕੀ ਦੇਖਿਆ ਕਿ ਮੇਰਾ ਘਰ ਵਾਲਾ ਕਿਸੇ ਦੂਜੀ ਔਰਤ ਨਾਲ ਘਰ ਆਇਆ ਤੇ ਮੈਨੂੰ ਕਹਿੰਦਾ ਕਿ ਇਹ ਮੇਰੀ ਫਰੈਂਡ ਆ ਤੇ ਹੁਣ ਇਹ ਸਾਡੇ ਨਾਲ ਹੀ ਰਹੇਗੀ। ਪਰ ਜਿਸ ਤਰ੍ਹਾਂ ਉਹਦੇ ਨਾਲ ਗੱਲਾਂ ਕਰ ਰਿਹਾ ਸੀ ਤੇ ਵਰਿੰਦਰ ਉਹਨੂੰ ਹੱਗ ਵੀ ਕਰ ਰਿਹਾ ਸੀ, ਇਸ ਤਰ੍ਹਾਂ ਦੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਇਹਨਾਂ ਦਾ ਰਿਸ਼ਤਾ ਕੋਈ ਹੋਰ ਹੀ ਆ। ਮੈਂ ਵਰਿੰਦਰ ਨਾਲ ਲੜਨ ਲੱਗ ਪਈ ਕਿ ਤੂੰ ਇਸ ਤਰ੍ਹਾਂ ਕਿਸੇ ਕੁੜੀ ਨੂੰ ਘਰ ਕਿੱਦਾਂ ਲੈ ਕੇ ਆ ਸਕਦਾ? ਤਾਂ ਵਰਿੰਦਰ ਮੈਨੂੰ ਕਹਿੰਦਾ, ਹਾਂ ਇਹ ਮੇਰੀ ਗਰਲਫਰੈਂਡ ਆ, ਤੂੰ ਤਾਂ ਮੈਨੂੰ ਕਦੇ ਕੋਈ ਸੁੱਖ ਨਹੀਂ ਦਿੰਦੀ, ਤੂੰ ਤਾਂ ਹਮੇਸ਼ਾ ਮੇਰੇ ਨਾਲ ਲੜਦੀ ਰਹਿੰਦੀ ਆ, ਇਸ ਕਰਕੇ ਮੈਂ ਇਹਨੂੰ ਘਰ ਲੈ ਕੇ ਆਇਆ ਆ। ਇਹ ਸੁਣ ਕੇ ਮੇਰੇ ਦਿਲ ਵਿੱਚ ਅੱਗ ਜਿਹੀ ਲੱਗ ਗਈ। ਮੈਂ ਉਸੇ ਦਿਨ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਇਸ ਬੰਦੇ ਨਾਲ ਆਪਣੀ ਜ਼ਿੰਦਗੀ ਨਹੀਂ ਕੱਟ ਸਕਦੀ। ਉਹ ਮੇਰੇ ਸਾਹਮਣੇ ਉਹਨੂੰ ਰੂਮ ਵਿੱਚ ਵੀ ਲੈ ਜਾਂਦਾ ਸੀ ਤੇ ਮੇਰੇ ਬਾਰੇ ਬਿਲਕੁਲ ਨਹੀਂ ਸੋਚਦਾ ਸੀ। ਸਾਡੇ ਵਿੱਚ ਬਹੁਤ ਦਰਾੜ ਪੈ ਚੁੱਕੀ ਸੀ। ਮੈਂ ਅਲੱਗ ਰਹਿਣ ਦਾ ਫੈਸਲਾ ਕਰ ਲਿਆ ਸੀ। ਉੱਥੇ ਮੇਰੇ ਪਾਪਾ ਦੇ ਦੂਰ ਦੇ ਰਿਸ਼ਤੇਦਾਰ ਰਹਿੰਦੇ ਸੀ। ਮੈਂ ਪਾਪਾ ਨਾਲ ਗੱਲ ਕਰਕੇ ਉਹਨਾਂ ਕੋਲ ਚਲੀ ਗਈ ਸੀ। ਮੈਂ ਆਪਣੇ ਦੋਨੇ ਬੱਚਿਆਂ ਨੂੰ ਨਾਲ ਲੈ ਕੇ ਗਈ ਸੀ। ਮੈਂ ਤਲਾਕ ਲੈਣ ਦਾ ਫੈਸਲਾ ਲੈ ਲਿਆ ਸੀ। ਜਦੋਂ ਵਰਿੰਦਰ ਨੂੰ ਪਤਾ ਲੱਗਾ ਤਾਂ ਉਹਨੇ ਮੈਨੂੰ ਫੋਨ ਕੀਤਾ ਤਾਂ ਮੈਂ ਵਰਿੰਦਰ ਨੂੰ ਕਹਿ ਦਿੱਤਾ ਕਿ ਹੁਣ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਨੂੰ ਤੇਰੇ ਤੋਂ ਤਲਾਕ ਚਾਹੀਦਾ। ਤੇ ਮੈਨੂੰ ਕਹਿਣ ਲੱਗਾ, ਤੂੰ ਹੈ ਕਿੱਥੇ ਆ? ਮੈਂ ਕਿਹਾ ਤੈਨੂੰ ਇਸ ਗੱਲ ਤੋਂ ਕੀ ਮਤਲਬ ਆ, ਜਿੱਥੇ ਮਰਜ਼ੀ ਹੋਵਾਂ, ਮੈਂ ਆਪਣੇ ਬੱਚਿਆਂ ਨਾਲ ਆਪਣੀ ਜ਼ਿੰਦਗੀ ਕੱਟ ਲਵਾਂਗੀ, ਤੂੰ ਹੁਣ ਉਸ ਕੁੜੀ ਨਾਲ ਹੀ ਰਹੀਂ। ਤਾਂ ਵਰਿੰਦਰ ਕਹਿੰਦਾ, ਉਹ ਕੁੜੀ ਨੂੰ ਮੈਂ ਘਰੋਂ ਕੱਢ ਦਿੱਤਾ ਆ, ਵਾਪਸ ਆ ਜਾ। ਇਸ ਤਰ੍ਹਾਂ ਉਹ ਮੇਰੀਆਂ ਕਾਫੀ ਮਿੰਨਤਾਂ ਕਰ ਰਿਹਾ ਸੀ, ਪਰ ਮੈਨੂੰ ਪਤਾ ਸੀ ਉਹ ਸੁਧਰਨ ਵਾਲਾ ਨਹੀਂ ਆ। ਮੇਰੀ ਸੱਸ ਮੈਨੂੰ ਫੋਨ ਕਰਦੀ ਸੀ ਤੇ ਬਹੁਤ ਮਿੱਠੀਆਂ ਮਾਰਦੀ ਸੀ ਕਿ ਧੀਏ ਤੂੰ ਵਾਪਸ ਆ ਜਾ, ਨਾਲੇ ਆਪਣੇ ਜਵਾਕਾਂ ਨੂੰ ਆਪਦੇ ਬੰਦੇ ਤੋਂ ਬਿਨਾਂ ਕੋਈ ਪਿਆਰ ਨਹੀਂ ਕਰਦਾ। ਮੈਂ ਕਿਹਾ ਮੇਰੇ ਜਵਾਕਾਂ ਨੂੰ ਮੇਰੀ ਲੋੜ ਆ ਤੇ ਮੈਂ ਉਹਨਾਂ ਕੋਲ ਹੈਗੀ ਆ। ਹੁਣ ਮੇਰੇ ਜਵਾਕਾਂ ਨੂੰ ਆਪਣੇ ਪਿਓ ਦੀ ਕੋਈ ਲੋੜ ਨਹੀਂ ਆ, ਕਿਉਂਕਿ ਉਹਨਾਂ ਦਾ ਪਿਓ ਕਿਹੜਾ ਉਹਨਾਂ ਨਾਲ ਖੇਡਦਾ ਜਾਂ ਗੱਲਬਾਤ ਕਰਦਾ ਆ। ਉਹ ਤਾਂ ਬਸ ਆ ਕੇ ਲੜਾਈ ਕਰਕੇ ਪੀ ਕੇ ਸੌਂ ਜਾਂਦਾ ਆ।
ਹੁਣ ਮੈਨੂੰ ਆਪਣੇ ਰਿਸ਼ਤੇਦਾਰਾਂ ਕੋਲੇ ਰਹਿੰਦੇ ਹੋਏ ਕਾਫੀ ਮਹੀਨੇ ਹੋ ਗਏ ਸੀ। ਮੈਂ ਉਹਨਾਂ ਨੂੰ ਰੈਂਟ ਦੇ ਦਿੰਦੀ ਸੀ। ਉਹ ਮੇਰਾ ਵਧੀਆ ਕਰਦੇ ਸੀ। ਉਹਨਾਂ ਦੇ ਘਰ ਵੀ ਬੱਚੇ ਸੀ ਤੇ ਮੇਰੇ ਬੱਚਿਆਂ ਦਾ ਉਹਨਾਂ ਨਾਲ ਵਧੀਆ ਦਿਲ ਲੱਗਾ ਹੋਇਆ ਸੀ। ਮੇਰੇ ਬੱਚੇ ਸਕੂਲ ਜਾਂਦੇ ਸੀ। ਇੱਕ ਦਿਨ ਵਰਿੰਦਰ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿੰਦਾ ਕਿ ਮੈਂ ਬੱਚਿਆਂ ਨੂੰ ਮਿਲਣਾ ਆ, ਇਸ ਲਈ ਮੈਨੂੰ ਘਰ ਦਾ ਐਡਰੈਸ ਭੇਜ ਦੇ। ਮੈਂ ਬੱਚਿਆਂ ਨੂੰ ਪੁੱਛਿਆ ਤਾਂ ਬੱਚੇ ਕਹਿਣ ਲੱਗੇ ਕਿ ਹਾਂ ਮੰਮੀ, ਅਸੀਂ ਡੈਡੀ ਨੂੰ ਮਿਲਣਾ ਆ। ਬੱਚਿਆਂ ਦੇ ਕਹਿਣ ਕਰਕੇ ਮੈਂ ਵਰਿੰਦਰ ਨੂੰ ਘਰ ਦਾ ਐਡਰੈਸ ਭੇਜ ਦਿੱਤਾ ਤੇ ਵਰਿੰਦਰ ਅਗਲੇ ਦਿਨ ਹੀ ਬੱਚਿਆਂ ਨੂੰ ਮਿਲਣ ਘਰ ਆ ਗਿਆ ਸੀ। ਪਹਿਲਾਂ ਤਾਂ ਬੱਚੇ ਉਹਨੂੰ ਦੇਖ ਕੇ ਸਹਿਮ ਜਾਂਦੇ ਸੀ, ਪਰ ਹੁਣ ਥੋੜ੍ਹੇ ਵੱਡੇ ਹੋ ਗਏ ਸੀ। ਵਰਿੰਦਰ ਬੱਚਿਆਂ ਲਈ ਵੀਡੀਓ ਗੇਮ ਲੈ ਕੇ ਆਇਆ, ਜਿਹਨੂੰ ਦੇਖ ਕੇ ਉਹ ਦੋਨੋਂ ਖੁਸ਼ ਹੋ ਗਏ ਤੇ ਵਰਿੰਦਰ ਕਹਿਣ ਲੱਗਾ, ਤੁਹਾਨੂੰ ਮੇਰੀ ਯਾਦ ਨਹੀਂ ਆਉਂਦੀ? ਤਾਂ ਬੱਚੇ ਕਹਿੰਦੇ, ਆਉਂਦੀ ਆ। ਮੇਰੇ ਰਿਸ਼ਤੇਦਾਰਾਂ ਨੇ ਵਰਿੰਦਰ ਨੂੰ ਚਾਹ ਪਿਆਈ ਤੇ ਵਰਿੰਦਰ ਉਹਨਾਂ ਸਾਹਮਣੇ ਬਹੁਤ ਚੰਗੀਆਂ-ਚੰਗੀਆਂ ਗੱਲਾਂ ਕਰਨ ਲੱਗਾ। ਉਹ ਵੀ ਦੇਖ ਕੇ ਹੈਰਾਨ ਰਹਿ ਗਏ। ਉਹ ਸੋਚ ਵੀ ਨਹੀਂ ਸਕਦੇ ਸੀ ਕਿ ਇਹ ਬੰਦਾ ਇਸ ਤਰ੍ਹਾਂ ਸ਼ਰਾਬ ਪੀਂਦਾ ਹੋਊ ਜਾਂ ਕਦੇ ਲੜਦਾ ਹੋਊ। ਉਹ ਮੈਨੂੰ ਕਹਿੰਦੇ, ਇਹ ਤਾਂ ਗੱਲਾਂ ਬਹੁਤ ਚੰਗੀਆਂ ਕਰਦਾ ਸੀ, ਉਹ ਜਾਣ ਬੁੱਝ ਕੇ ਚੰਗਾ ਬਣ ਕੇ ਦਿਖਾਉਂਦਾ ਸੀ। ਥੋੜ੍ਹਾ ਟਾਈਮ ਬੈਠਣ ਤੋਂ ਬਾਅਦ ਵਰਿੰਦਰ ਮੈਨੂੰ ਕਹਿੰਦਾ, ਲਵਲੀ ਘਰ ਚੱਲ, ਤੇਰੇ ਬਿਨਾਂ ਘਰ ਦਾ ਬੁਰਾ ਹਾਲ ਹੋ ਗਿਆ ਆ, ਨਾਲੇ ਬੱਚਿਆਂ ਤੋਂ ਬਿਨਾਂ ਉਹ ਘਰ ਬਹੁਤ ਸੁੰਨਾ ਜਿਹਾ ਲੱਗਦਾ ਆ। ਇਹਨਾਂ ਦੇ ਦਾਦਾ ਦਾਦੀ ਦਾ ਵੀ ਇਹਨਾਂ ਬਿਨਾਂ ਮਨ ਨਹੀਂ ਲੱਗਦਾ। ਚੱਲ ਜੋ ਕੁਝ ਵੀ ਹੋ ਗਿਆ ਉਹ ਹੁਣ ਦੁਬਾਰਾ ਨਹੀਂ ਹੋਊਗਾ, ਤੂੰ ਘਰ ਚੱਲ। ਪਰ ਮੈਂ ਸਾਫ਼ ਮਨ੍ਹਾ ਕਰ ਦਿੱਤਾ। ਪਰ ਵਰਿੰਦਰ ਵਾਰ-ਵਾਰ ਮੇਰੀਆਂ ਮਿੰਨਤਾਂ ਕਰ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ ਕਿ ਮੈਂ ਸੱਚ ਕਹਿ ਰਿਹਾ ਆ, ਮੈਨੂੰ ਆਪਣੇ ਬੱਚਿਆਂ ਬਿਨਾਂ ਉੱਥੇ ਰਹਿਣਾ ਬਹੁਤ ਔਖਾ ਲੱਗਦਾ ਆ। ਵਰਿੰਦਰ ਮੈਨੂੰ ਕਹਿੰਦਾ, ਬੇਸ਼ੱਕ ਮੈਂ ਸ਼ਰਾਬ ਪੀਂਦਾ, ਪਰ ਮੈਂ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦਾ। ਮੈਂ ਹੌਲੀ-ਹੌਲੀ ਕਰਕੇ ਸ਼ਰਾਬ ਛੱਡ ਦੇਊਂਗਾ, ਪਰ ਇੱਕਦਮ ਇਹ ਮੇਰੇ ਵੱਸ ਵਿੱਚ ਨਹੀਂ ਆ। ਮੈਂ ਕਿਹਾ, ਇੱਕ ਗਲਤ ਆਦਤ ਤਾਂ ਤੈਨੂੰ ਲੱਗੀ ਸੀ, ਪਰ ਤੂੰ ਉਸ ਦੂਜੀ ਔਰਤ ਨੂੰ ਘਰ ਲਿਆ ਕੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਆ। ਤੇ ਵਰਿੰਦਰ ਕਹਿੰਦਾ, ਉਹ ਤਾਂ ਮੈਂ ਉਹਨੂੰ ਗੁੱਸੇ ਵਿੱਚ ਘਰ ਲੈ ਆਇਆ ਸੀ। ਮੈਂ ਕਿਹਾ, ਅੱਛਾ, ਫਿਰ ਰੂਮ ਵਿੱਚ ਉਹ ਤੇਰੇ ਨਾਲ ਕੀ ਕਰਦੀ ਸੀ? ਤਾਂ ਉਹ ਚੁੱਪ ਕਰ ਗਿਆ। ਮੈਂ ਉਹਨੂੰ ਘਰ ਜਾਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਤਾਂ ਵਰਿੰਦਰ ਕਹਿੰਦਾ, ਠੀਕ ਆ, ਤੂੰ ਨਹੀਂ ਮੰਨਦੀ, ਪਰ ਤੂੰ ਬਹੁਤ ਪਛਤਾਏਂਗੀ। ਤੂੰ ਇੱਥੇ ਬੇਗਾਨੇ ਮੁਲਕ ਵਿੱਚ ਇੱਕ ਬੰਦੇ ਤੋਂ ਬਿਨਾਂ ਕੁਝ ਵੀ ਨਹੀਂ ਕਰ ਸਕਦੀ, ਤੂੰ ਇਕੱਲੀ ਕਿੱਦਾਂ ਬੱਚੇ ਰੱਖ ਲਵੇਂਗੀ? ਇਸ ਤਰ੍ਹਾਂ ਕਰਕੇ ਗੁੱਸੇ ਵਿੱਚ ਉਹ ਵਾਪਿਸ ਚਲਾ ਗਿਆ। ਮੈਨੂੰ ਵੀ ਆਪਣਾ ਘਰ ਤੋੜਨ ਦਾ ਕੋਈ ਸ਼ੌਂਕ ਨਹੀਂ ਸੀ, ਪਰ ਮੈਂ ਕੀ ਕਰਦੀ, ਮੈਂ ਉਹਦੇ ਨਾਲ ਰਹਿ ਕੇ ਵੀ ਆਪਣਾ ਦਿਮਾਗ ਖਰਾਬ ਨਹੀਂ ਕਰ ਸਕਦੀ ਸੀ, ਕਿਉਂਕਿ ਉੱਥੇ ਰੋਜ਼-ਰੋਜ਼ ਸਾਡੀ ਲੜਾਈ ਹੋ ਜਾਂਦੀ ਸੀ। ਉਹ ਕਦੇ ਵੀ ਮੇਰੇ ਨਾਲ ਬੈਠ ਕੇ ਦੁੱਖ ਸੁੱਖ ਨਹੀਂ ਕਰਦਾ ਸੀ, ਬਸ ਉਹਦਾ ਦਾਰੂ ਵਿੱਚ ਹੀ ਧਿਆਨ ਰਹਿੰਦਾ ਸੀ। ਇੱਕ ਮਹੀਨੇ ਬਾਅਦ ਮੈਂ ਵਰਿੰਦਰ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ। ਮੈਂ ਇਸ ਗੱਲ ਤੋਂ ਬਹੁਤ ਹੈਰਾਨ ਹੋਈ ਕਿ ਵਰਿੰਦਰ ਨੇ ਅਗਲੇ ਦਿਨ ਹੀ ਤਲਾਕ ਦੇ ਕਾਗਜ਼ 'ਤੇ ਸਾਈਨ ਕਰਕੇ ਮੈਨੂੰ ਵਾਪਸ ਭੇਜ ਦਿੱਤੇ। ਤੇ ਮੈਨੂੰ ਵਰਿੰਦਰ ਨੇ ਫੋਨ ਲਾਇਆ ਤੇ ਮੈਨੂੰ ਕਹਿੰਦਾ, ਬੇਸ਼ੱਕ ਮੈਂ ਤੇਰੇ ਤੋਂ ਤਲਾਕ ਲੈ ਰਿਹਾ, ਪਰ ਇੱਕ ਗੱਲ ਧਿਆਨ ਵਿੱਚ ਰੱਖੀਂ, ਮੇਰੇ ਬੱਚੇ ਮੇਰੇ ਨਾਲ ਹੀ ਰਹਿਣਗੇ। ਮੈਂ ਕਿਹਾ, ਇਹ ਤਾਂ ਮੇਰੇ ਨਾਲ ਹੀ ਰਹਿਣਗੇ। ਇਸ ਤਰ੍ਹਾਂ ਸਾਡੀ ਕਾਫੀ ਬਹਿਸ ਹੋਈ। ਜਦੋਂ ਬੱਚਿਆਂ ਨੂੰ ਪੁੱਛਿਆ ਗਿਆ ਤਾਂ ਬੱਚਿਆਂ ਨੇ ਕੋਰਟ ਵਿੱਚ ਆਪਣੇ ਡੈਡੀ ਨਾਲ ਜਾਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਮੇਰੇ ਦਿਲ ਨੂੰ ਬਹੁਤ ਸਕੂਨ ਮਿਲਿਆ, ਕਿਉਂਕਿ ਮੈਂ ਆਪਣੇ ਬੱਚਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ। ਮੇਰੇ ਕੋਲ ਆਪਣੇ ਬੱਚਿਆਂ ਤੋਂ ਇਲਾਵਾ ਹੋਰ ਹੈ ਵੀ ਕੌਣ ਸੀ।
ਇਸ ਤਰ੍ਹਾਂ ਕਰਕੇ ਸਾਡਾ ਤਲਾਕ ਹੋ ਗਿਆ ਤੇ ਵਰਿੰਦਰ ਨੇ ਇੱਕ ਦਿਨ ਮੈਨੂੰ ਮੈਸੇਜ ਕੀਤਾ ਤੇ ਮੈਨੂੰ ਕਹਿਣ ਲੱਗਾ ਕਿ ਬੇਸ਼ੱਕ ਆਪਣਾ ਤਲਾਕ ਹੋ ਗਿਆ, ਪਰ ਮੈਂ ਆਪਣੇ ਬੱਚਿਆਂ ਨੂੰ ਮਿਲਣ ਜ਼ਰੂਰ ਆਇਆ ਕਰੂੰਗਾ। ਮੈਂ ਉਹਨੂੰ ਕੋਈ ਰਿਪਲਾਈ ਨਾ ਕੀਤਾ। ਉਹ ਮੇਰੇ ਤੋਂ ਬਿਨਾਂ ਪੁੱਛੇ ਹੀ ਘਰ ਆ ਜਾਂਦਾ ਸੀ ਤੇ ਬੱਚਿਆਂ ਲਈ ਕੋਈ ਨਾ ਕੋਈ ਚੀਜ਼ ਲੈ ਆਉਂਦਾ ਸੀ ਤੇ ਬੱਚਿਆਂ ਨੂੰ ਮਿਲ ਜਾਂਦਾ ਸੀ। ਉਹਨੂੰ ਹੁਣ ਆਪਣੇ ਬੱਚਿਆਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਸੀ। ਸ਼ਾਇਦ ਉਹਦੇ ਦਿਲ ਵਿੱਚ ਥੋੜ੍ਹਾ ਜਿਹਾ ਪਛਤਾਵਾ ਵੀ ਹੋਵੇ, ਪਰ ਉਹਨੇ ਕਦੇ ਮੇਰੇ ਸਾਹਮਣੇ ਕੋਈ ਪਛਤਾਵਾ ਜ਼ਾਹਿਰ ਨਹੀਂ ਕੀਤਾ ਸੀ। ਮੈਂ ਕੰਮ 'ਤੇ ਜਾਂਦੀ ਸੀ ਤੇ ਬੱਚੇ ਵੀ ਵੱਡੀਆਂ ਕਲਾਸਾਂ ਵਿੱਚ ਪੜ੍ਹਦੇ ਸੀ। ਜਦੋਂ ਮੈਂ ਕੰਮ ਤੋਂ ਆ ਜਾਂਦੀ ਸੀ ਤਾਂ ਮੈਂ ਕੰਮ ਨਿਬੇੜ ਕੇ ਬੈਠ ਜਾਂਦੀ ਸੀ ਤੇ ਸੋਚਦੀ ਰਹਿੰਦੀ ਸੀ ਕਿ ਸੋਚਿਆ ਕੀ ਸੀ ਤੇ ਜ਼ਿੰਦਗੀ ਵਿੱਚ ਕੀ ਹੋ ਗਿਆ। ਮੈਂ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦੀ ਸੀ। ਕੀਰਤ ਮੇਰੇ ਕੋਲ ਆ ਕੇ ਬੈਠ ਗਿਆ ਤੇ ਮੈਨੂੰ ਕਹਿੰਦਾ ਸੀ ਕਿ ਮੰਮੀ, ਤੁਸੀਂ ਬਹੁਤ ਸੈਡ ਸੈਡ ਰਹਿੰਦੇ ਹੋ, ਕੀ ਗੱਲ ਆ? ਤਾਂ ਮੈਂ ਕਿਹਾ, ਕੁਝ ਨਹੀਂ ਬੇਟਾ, ਬਸ ਕੰਮ ਤੋਂ ਥੋੜ੍ਹੀ ਥਕਾਨ ਜਿਹੀ ਮਹਿਸੂਸ ਹੋ ਰਹੀ ਸੀ, ਇਸ ਕਰਕੇ ਇੱਦਾਂ ਬੈਠੀ ਸੀ। ਪਰ ਮੇਰੇ ਬੱਚੇ ਬਹੁਤ ਸਮਝਦਾਰ ਸੀ, ਉਹ ਮੇਰੇ ਦਿਲ ਦੀ ਸਾਰੀ ਗੱਲ ਸਮਝਦੇ ਸੀ। ਉਹ ਮੈਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਸੀ, ਪਰ ਮੇਰੇ ਬੁੱਲ੍ਹਾਂ ਤੋਂ ਤਾਂ ਜਿਵੇਂ ਹਾਸਾ ਉੱਡ ਹੀ ਗਿਆ ਸੀ, ਕਿਉਂਕਿ ਹਮਸਫਰ ਤੋਂ ਬਿਨਾਂ ਜ਼ਿੰਦਗੀ ਕੱਟਣੀ ਬਹੁਤ ਔਖੀ ਲੱਗ ਰਹੀ ਸੀ। ਮੈਂ ਹਰ ਇੱਕ ਗੱਲ ਬੱਚਿਆਂ ਨਾਲ ਸ਼ੇਅਰ ਨਹੀਂ ਕਰ ਸਕਦੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ ਤੇ ਬੱਚੇ ਹੁਣ ਕਾਲਜ ਵਿੱਚ ਪੜ੍ਹਦੇ ਸੀ। ਇੱਕ ਦਿਨ ਗੁਰਬੀਰ ਤੇ ਕੀਰਤ ਮੇਰੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ ਕਿ ਮੰਮੀ, ਅਸੀਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ, ਅਸੀਂ ਤੁਹਾਡੇ ਤੋਂ ਕੁਝ ਮੰਗਣ ਲੱਗੇ ਆ, ਤੁਸੀਂ ਸਾਨੂੰ ਦਵੋਗੇ? ਮੈਂ ਕਿਹਾ, ਬੇਟਾ ਦੱਸੋ ਕੀ ਚਾਹੀਦਾ ਤੁਹਾਨੂੰ, ਮੈਂ ਕੱਲ੍ਹ ਹੀ ਲਿਆ ਦੇਵਾਂਗੀ। ਉਹ ਕਹਿੰਦੇ, ਨਹੀਂ, ਸਾਨੂੰ ਕੋਈ ਚੀਜ਼ ਨਹੀਂ, ਸਾਨੂੰ ਕੁਝ ਹੋਰ ਚਾਹੀਦਾ। ਜਦੋਂ ਮੈਂ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਬਹੁਤ ਵੱਡੀ ਗੱਲ ਕਹਿ ਦਿੱਤੀ ਜਿਸ ਬਾਰੇ ਮੈਂ ਸੋਚ ਵੀ ਨਹੀਂ ਸਕਦੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਮੰਮਾ, ਤੁਸੀਂ ਘਰ ਇਕੱਲੇ ਜਿਹੇ ਬੈਠੇ ਰਹਿੰਦੇ ਹੋ, ਸਾਰਾ ਦਿਨ ਕੰਮ ਕਰਕੇ ਆਉਂਦੇ ਹੋ ਤੇ ਘਰ ਆ ਕੇ ਇਕੱਲੇ ਜਿਹੇ ਬੈਠੇ ਰਹਿੰਦੇ ਹੋ, ਤੁਸੀਂ ਸਾਡੇ ਨਾਲ ਵੀ ਕੋਈ ਖੁੱਲ੍ਹ ਕੇ ਗੱਲ ਨਹੀਂ ਕਰਦੇ। ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਤੁਹਾਡੀ ਦੁਬਾਰਾ ਮੈਰਿਜ ਕਰਵਾਵਾਂਗੇ। ਮੈਂ ਬੱਚਿਆਂ ਨੂੰ ਬਹੁਤ ਗੁੱਸੇ ਨਾਲ ਬੋਲੀ ਕਿ ਕੀ ਕਹਿ ਰਹੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਆਪਣੀ ਮਾਂ ਨਾਲ ਇੱਦਾਂ ਦੀ ਗੱਲ ਕਰਦੇ ਹੋ? ਤਾਂ ਕੀਰਤ ਮੇਰਾ ਹੱਥ ਫੜ ਕੇ ਬੈਠ ਗਿਆ ਤੇ ਕਹਿਣ ਲੱਗਾ, ਮੰਮੀ, ਸਾਨੂੰ ਆਪਣੇ ਬੇਟੇ ਨਾ ਸਮਝੋ, ਆਪਣੇ ਦੋਸਤ ਸਮਝੋ। ਅਸੀਂ ਤੁਹਾਨੂੰ ਬਹੁਤ ਵਾਰ ਟੁੱਟਦੇ ਦੇਖਿਆ ਆ, ਸਾਨੂੰ ਪਤਾ ਕਿ ਪਾਪਾ ਨੇ ਤੁਹਾਡੇ ਨਾਲ ਚੰਗਾ ਨਹੀਂ ਕੀਤਾ, ਤੁਸੀਂ ਉਹਨਾਂ ਨਾਲ ਕੋਈ ਸੁੱਖ ਨਹੀਂ ਲਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਇੱਕ ਚੰਗਾ ਹਮਸਫਰ ਮਿਲੇ। ਮੈਂ ਬੱਚਿਆਂ ਵੱਲ ਦੇਖਦੀ ਰਹਿ ਗਈ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੇਰੇ ਬੱਚੇ ਕਦੋਂ ਇੰਨੇ ਵੱਡੇ ਹੋ ਗਏ ਜੋ ਇੰਨੀਆਂ ਸਿਆਣੀਆਂ ਗੱਲਾਂ ਕਰਨ ਲੱਗ ਪਏ ਤੇ ਮੇਰੇ ਦਿਲ ਦੀਆਂ ਗੱਲਾਂ ਵੀ ਸਮਝਣ ਲੱਗ ਪਏ। ਪਰ ਮੈਂ ਬੱਚਿਆਂ ਨੂੰ ਕਿਹਾ ਕਿ ਨਹੀਂ ਬੇਟਾ, ਮੇਰੀ ਹੁਣ ਇੰਨੀ ਉਮਰ ਨਹੀਂ ਆ, ਹੁਣ ਮੈਂ ਤੁਹਾਡੇ ਵਿਆਹ ਕਰਾਂਗੀ। ਨਾਲੇ ਮੇਰਾ ਇਸ ਰਿਸ਼ਤੇ ਤੋਂ ਯਕੀਨ ਉੱਠ ਗਿਆ ਆ, ਕਿਉਂਕਿ ਤੁਹਾਡੇ ਪਾਪਾ ਨੇ ਕਦੇ ਵੀ ਮੇਰੇ ਨਾਲ ਹਮਸਫਰ ਵਾਂਗ ਦੁੱਖ ਸੁੱਖ ਨਹੀਂ ਕੀਤਾ। ਹੁਣ ਮੈਂ ਇਕੱਲੀ ਹੀ ਠੀਕ ਹਾਂ।
ਤਾਂ ਕੀਰਤ ਮੈਨੂੰ ਕਹਿਣ ਲੱਗਾ, ਮੰਮੀ ਅਸੀਂ ਵਿਆਹ ਨਹੀਂ ਕਰਾਉਣਾ, ਨਾਲੇ ਕੱਲ੍ਹ ਨੂੰ ਸਾਡਾ ਵਿਆਹ ਹੋ ਵੀ ਜਾਊਗਾ ਤੇ ਅਸੀਂ ਆਪਣੀ ਲਾਈਫ ਵਿੱਚ ਬਿਜ਼ੀ ਹੋ ਜਾਵਾਂਗੇ ਤੇ ਤੁਹਾਡਾ ਕੀ, ਤੁਸੀਂ ਫਿਰ ਇਕੱਲੇ ਰਹਿ ਜਾਓਗੇ। ਇਸ ਕਰਕੇ ਅਸੀਂ ਤੁਹਾਡਾ ਵਿਆਹ ਕਰਾ ਕੇ ਹੀ ਰਹਾਂਗੇ। ਜਦੋਂ ਪਾਪਾ ਅਲੱਗ ਹੋਏ ਸੀ ਤਾਂ ਤੁਸੀਂ ਸਾਡਾ ਹੱਥ ਨਹੀਂ ਛੱਡਿਆ, ਸਾਨੂੰ ਹਮੇਸ਼ਾ ਨਾਲ ਰੱਖਿਆ ਤੇ ਅੱਜ ਅਸੀਂ ਤੁਹਾਡਾ ਹੱਥ ਕਿਵੇਂ ਛੱਡ ਦਿਆਂਗੇ? ਤਾਂ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਤੁਹਾਡੀ ਬਣਦੀ ਖੁਸ਼ੀ ਤੁਹਾਡੀ ਝੋਲੀ ਪਾਈਏ। ਤੁਸੀਂ ਇਸ ਖੁਸ਼ੀ ਦੇ ਹੱਕਦਾਰ ਹੋ। ਕੋਈ ਕੀ ਕਹਿੰਦਾ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਮਤਲਬ ਆਪਣੀ ਮਾਂ ਦੀ ਖੁਸ਼ੀ ਨਾਲ ਆ। ਸਾਡੀ ਮਾਂ ਲਈ ਇਹ ਖੁਸ਼ੀ ਜ਼ਰੂਰੀ ਆ। ਮੈਂ ਬੱਚਿਆਂ ਨੂੰ ਮਨ੍ਹਾ ਕਰਦੀ ਰਹੀ ਪਰ ਉਹ ਨਾ ਮੰਨੇ। ਉਹਨਾਂ ਨੇ ਇੰਡੀਆ ਮੇਰੇ ਡੈਡੀ ਨਾਲ ਵੀ ਇਸ ਬਾਰੇ ਗੱਲ ਕੀਤੀ ਤਾਂ ਡੈਡੀ ਕਹਿੰਦੇ, ਜਿੱਦਾਂ ਤੁਹਾਨੂੰ ਠੀਕ ਲੱਗਦਾ ਕਰ ਲਵੋ, ਜੇ ਤੁਹਾਡੀ ਮੰਮੀ ਇਸ ਗੱਲ ਨੂੰ ਮੰਨਦੀ ਹੈ ਤਾਂ ਤੁਸੀਂ ਮਨਾ ਲਓ। ਇਸ ਤਰ੍ਹਾਂ ਮੇਰੇ ਬੱਚਿਆਂ ਨੇ ਇੰਡੀਆ ਜਾਣ ਦਾ ਫੈਸਲਾ ਕੀਤਾ। ਅਸੀਂ ਸਾਰੇ ਇੰਡੀਆ ਚਲੇ ਗਏ ਤੇ ਉੱਥੇ ਸਾਰਿਆਂ ਨਾਲ ਬੈਠ ਕੇ ਗੱਲ ਕੀਤੀ ਤੇ ਸਾਰੇ ਇਸ ਗੱਲ ਵਿੱਚ ਹੀ ਰਾਜ਼ੀ ਸੀ। ਪਰ ਮੈਨੂੰ ਡਰ ਲੱਗਦਾ ਸੀ ਕਿਉਂਕਿ ਮੈਨੂੰ ਪਹਿਲਾਂ ਵੀ ਚੰਗਾ ਹਮਸਫਰ ਨਹੀਂ ਮਿਲਿਆ ਸੀ। ਨਾਲੇ ਹੁਣ ਮੈਨੂੰ ਲੋਕਾਂ ਤੋਂ ਥੋੜ੍ਹੀ ਸ਼ਰਮ ਵੀ ਆਉਂਦੀ ਸੀ ਕਿਉਂਕਿ ਮੇਰੇ ਬੱਚੇ ਵੱਡੇ ਹੋ ਚੁੱਕੇ ਸੀ। ਪਰ ਸਾਰਿਆਂ ਨੇ ਮੈਨੂੰ ਸਮਝਾਇਆ ਕਿ ਹੁਣ ਤੇਰੇ ਬੱਚੇ ਤੇਰੇ ਨਾਲ ਨੇ, ਤੈਨੂੰ ਹੋਰ ਕਿਸੇ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਆ, ਕਿਸੇ ਤੋਂ ਕੋਈ ਸ਼ਰਮ ਮੰਨਣ ਦੀ ਲੋੜ ਨਹੀਂ ਆ, ਤੂੰ ਬਸ ਆਪਣੀ ਜ਼ਿੰਦਗੀ ਬਾਰੇ ਸੋਚ। ਮੈਂ ਬੱਚਿਆਂ ਦੀ ਗੱਲ ਮੰਨ ਲਈ ਸੀ ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਹਮਸਫਰ ਉਹ ਹੋਵੇ ਜਿਸ ਦਾ ਤਲਾਕ ਹੋਇਆ ਹੋਵੇ ਤੇ ਘਰੋਂ ਗਰੀਬ ਹੋਵੇ, ਜਿਸ ਨੂੰ ਇੱਕ ਚੰਗੇ ਹਮਸਫਰ ਦੀ ਲੋੜ ਹੋਵੇ। ਤਾਂ ਸਾਡੇ ਜੋ ਅਮਰੀਕਾ ਵਾਲੇ ਰਿਸ਼ਤੇਦਾਰ ਸੀ ਉਹਨਾਂ ਨੇ ਰਿਸ਼ਤੇ ਦੀ ਦੱਸ ਪਾਈ ਸੀ। ਉਸ ਮੁੰਡੇ ਦੀ ਘਰਵਾਲੀ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਇੱਕ ਧੀ ਸੀ ਜੋ ਕਿ ਮਸਾਂ ਅੱਠ ਸਾਲ ਦੀ ਸੀ। ਮੈਨੂੰ ਰਿਸ਼ਤਾ ਠੀਕ ਲੱਗਾ, ਪਰ ਮੈਂ ਉਸ ਇਨਸਾਨ ਨੂੰ ਇੱਕ ਵਾਰ ਮਿਲਣਾ ਚਾਹੁੰਦੀ ਸੀ ਤੇ ਉਹਨੂੰ ਆਪਣੇ ਬਾਰੇ ਸਾਰਾ ਕੁਝ ਦੱਸਣਾ ਚਾਹੁੰਦੀ ਸੀ। ਤੇ ਮੈਂ ਇਹ ਗੱਲ ਆਪਣੇ ਬੱਚਿਆਂ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਪਾਂ ਸਾਰੇ ਹੀ ਉਹਨਾਂ ਨੂੰ ਪਹਿਲਾਂ ਮਿਲਾਂਗੇ ਤੇ ਸਾਰਾ ਕੁਝ ਦੱਸਾਂਗੇ, ਉਸ ਤੋਂ ਬਾਅਦ ਆਪਾਂ ਅੱਗੇ ਵਧਾਂਗੇ। ਜਦੋਂ ਅਸੀਂ ਉਸ ਇਨਸਾਨ ਨੂੰ ਮਿਲੇ ਤਾਂ ਉਹਦਾ ਨੇਚਰ ਸਾਨੂੰ ਚੰਗਾ ਲੱਗਾ ਤੇ ਮੈਂ ਉਹਨੂੰ ਸਾਰਾ ਕੁਝ ਦੱਸਿਆ ਕਿ ਮੈਨੂੰ ਹੋਰ ਕਿਸੇ ਚੀਜ਼ ਦਾ ਨਹੀਂ ਆ, ਮੇਰੇ ਬੱਚੇ ਹੈਗੇ ਆ, ਪਰ ਜੋ ਦੁੱਖ ਸੁੱਖ ਆਪਣੇ ਹਮਸਫਰ ਨਾਲ ਕਰਨਾ ਉਹ ਬੱਚਿਆਂ ਨਾਲ ਨਹੀਂ ਕੀਤਾ ਜਾਂਦਾ। ਤਾਂ ਉਹ ਕਹਿੰਦਾ, ਤੁਸੀਂ ਫਿਕਰ ਨਾ ਕਰੋ, ਮੈਂ ਵੀ ਕਰਮਾਂ ਦਾ ਮਾਰਾ ਆ। ਉਹਨੇ ਮੈਨੂੰ ਦੱਸਿਆ ਕਿ ਮੇਰੀ ਘਰਵਾਲੀ ਮਰ ਗਈ ਸੀ ਤੇ ਮੈਂ ਤੇ ਮੇਰੀ ਧੀ ਬਹੁਤ ਇਕੱਲੇ ਰਹਿ ਗਏ ਆ, ਮੈਨੂੰ ਵੀ ਇੱਕ ਸਹਾਰੇ ਦੀ ਜ਼ਰੂਰਤ ਆ ਤੇ ਮੈਂ ਚਾਹੁੰਦਾ ਆ ਕਿ ਆਪਾਂ ਸਿਰਫ ਇੱਕ ਦੂਸਰੇ ਨੂੰ ਨਹੀਂ ਬਲਕਿ ਇੱਕ ਦੂਜੇ ਦੇ ਬੱਚਿਆਂ ਨੂੰ ਵੀ ਆਪਣੇ ਬੱਚੇ ਹੀ ਸਮਝੀਏ, ਫਿਰ ਆਪਣਾ ਰਿਸ਼ਤਾ ਮਜ਼ਬੂਤ ਰਹੂਗਾ। ਮੈਨੂੰ ਉਹਦੇ ਮੂੰਹੋਂ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਤੇ ਮੈਂ ਉਸੇ ਵੇਲੇ ਉਸ ਰਿਸ਼ਤੇ ਨੂੰ ਹਾਂ ਕਰ ਦਿੱਤੀ। ਸਾਡੇ ਆਨੰਦ ਕਾਰਜ ਹੋ ਗਏ ਸੀ। ਉਹਦੀ ਧੀ ਬਹੁਤ ਪਿਆਰੀ ਸੀ ਜੋ ਕਿ ਹੁਣ ਮੇਰੀ ਵੀ ਧੀ ਬਣ ਚੁੱਕੀ ਸੀ ਤੇ ਮੇਰੇ ਬੱਚਿਆਂ ਨੂੰ ਇੱਕ ਭੈਣ ਮਿਲ ਗਈ ਸੀ। ਉਹ ਕੁੜੀ ਬਹੁਤ ਸਿਆਣੀ ਸੀ, ਉਹ ਮੈਨੂੰ ਮਾਂ ਹੀ ਸਮਝਦੀ ਸੀ। ਮੇਰਾ ਘਰ ਵਾਲਾ ਮੈਨੂੰ ਕਹਿੰਦਾ ਸੀ ਕਿ ਮੈਨੂੰ ਅਮੈਰਿਕਾ ਜਾਣ ਦਾ ਕੋਈ ਜ਼ਿਆਦਾ ਸ਼ੌਂਕ ਨਹੀਂ ਆ, ਆਪਾਂ ਇੱਥੇ ਰਹਿ ਕੇ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹਾਂ। ਪਰ ਮੈਂ ਉਹਨੂੰ ਸਮਝਾਇਆ ਕਿ ਇੱਧਰ ਬੱਚਿਆਂ ਨੂੰ ਕੋਈ ਚੰਗੀ ਜੋਬ ਨਹੀਂ ਮਿਲਦੀ, ਇਸ ਕਰਕੇ ਉੱਧਰ ਜਾਣਾ ਜ਼ਰੂਰੀ ਆ, ਨਾਲੇ ਬੱਚੇ ਆਪਣੇ ਪੈਰਾਂ ਸਿਰ ਰਹਿਣਗੇ।
ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹੂਗੀ। ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਵਿੱਚ ਮੇਰਾ ਘਰ ਵਾਲਾ ਤੇ ਕੁੜੀ ਨੂੰ ਵੀ ਅਸੀਂ ਅਮੈਰਿਕਾ ਲੈ ਗਏ। ਮੇਰੇ ਮੁੰਡਿਆਂ ਤੇ ਕੁੜੀ ਦੀ ਆਪਸ ਵਿੱਚ ਬਹੁਤ ਬਣਦੀ ਆ, ਇੰਝ ਲੱਗਦਾ ਜਿਵੇਂ ਉਹ ਸਕੇ ਭੈਣ ਭਰਾ ਹੋਣ ਤੇ ਮੇਰਾ ਘਰ ਵਾਲਾ ਵੀ ਬੜਾ ਚੰਗਾ ਆ। ਰੱਬ ਨੇ ਮੈਨੂੰ ਚੰਗਾ ਹਮਸਫਰ ਦੇ ਕੇ ਮੇਰੇ ਸਾਰੇ ਪਿਛਲੇ ਦੁੱਖ ਭੁਲਾ ਦਿੱਤੇ ਤੇ ਵਰਿੰਦਰ ਅੱਜ ਵੀ ਆਪਣੇ ਬੱਚਿਆਂ ਨੂੰ ਮਿਲਣ ਆਉਂਦਾ ਸੀ, ਪਰ ਮੇਰੇ ਘਰ ਵਾਲੇ ਨੇ ਕਦੇ ਵੀ ਉਹਨੂੰ ਮਿਲਣ ਤੋਂ ਨਹੀਂ ਰੋਕਿਆ, ਕਿਉਂਕਿ ਅਸੀਂ ਸਾਰੇ ਇੱਕ ਦੂਜੇ ਨਾਲ ਖੁਸ਼ ਸੀ। ਤੇ ਵਰਿੰਦਰ ਨੇ ਅਜੇ ਤੱਕ ਵਿਆਹ ਨਹੀਂ ਕਰਾਇਆ ਸੀ। ਉਹ ਉਹੀ ਕੁੜੀ ਨਾਲ ਫਿਰਦਾ ਰਹਿੰਦਾ ਸੀ ਤੇ ਦਾਰੂ ਪੀ ਪੀ ਕੇ ਆਪਣਾ ਸਰੀਰ ਖਰਾਬ ਕਰੀ ਜਾਂਦਾ, ਪਰ ਮੈਂ ਆਪਣੇ ਘਰੇ ਆਰਾਮ ਦੀ ਜ਼ਿੰਦਗੀ ਕੱਟ ਰਹੀ ਹਾਂ। ਇਹ ਆਰਾਮ ਦੀ ਜ਼ਿੰਦਗੀ ਮੈਨੂੰ ਮੇਰੇ ਬੱਚਿਆਂ ਕਰਕੇ ਮਿਲੀ ਆ। ਜੇ ਉਹ ਮੈਨੂੰ ਨਾ ਸਮਝਾਉਂਦੇ ਤਾਂ ਸ਼ਾਇਦ ਅੱਜ ਮੈਂ ਇਕੱਲੀ ਹੋਣਾ ਸੀ ਤੇ ਹੁਣ ਮੇਰੇ ਬੱਚਿਆਂ ਨੇ ਮੈਨੂੰ ਨਵੀਂ ਜ਼ਿੰਦਗੀ ਦੇ ਦਿੱਤੀ ਆ। ਤਾਂ ਇਹ ਸੀ ਅੱਜ ਦੀ ਸਟੋਰੀ ਗਾਇਸ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੈ, ਉਸ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।